ਅਗਰ ਕੋਈ ਗਲਤ ਬੋਲ ਰਿਹਾ ਤਾਂ ਕਿਉਂ ਬੋਲ ਰਿਹਾ, ਆਪਾਂ ਉਹਨੂੰ ਦੱਸੀਏ ਵੀ ਮਤਲਬ ਇਹ ਗੱਲ ਨਹੀਂ ਹੈ, ਗੱਲ ਇਹ ਹੈ, ਹਨਾ। ਹੁਣ ਕਈ ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਓ ਚੋ ਚੋ ਚੋ, ਆ ਜਾ, ਆ ਜਾ, ਪਾਪਾ ਆ ਗਏ, ਪਾਪਾ। ਸੋ ਪਰਮ ਗਿਆ ਹੋਇਆ ਸੀਗਾ 3 ਵਜੇ ਦਾ ਕੰਮ ਤੇ ਪਹਿਲਾਂ ਉੱਠ ਕੇ। ਸਾਰੇ ਜਣੇ ਬੋਲਦੇ ਵਲੌਗ ਨਹੀਂ ਪਾਉਂਦੇ, ਅਸੀਂ ਬਿਜ਼ੀ ਇੰਨੇ ਜ਼ਿਆਦਾ ਹੁੰਨੇ ਆ ਇਹਦੇ ਕਰਕੇ, ਸੋ ਸਾਡਾ ਟਾਈਮ ਹੀ ਨਹੀਂ ਲੱਗਦਾ। ਹੁਣ ਇਸ ਵਾਲਿਆਂ ਨੂੰ ਪਤਾ ਹੋਣਾ ਕਿ ਕਿੰਨਾ ਕੁਛ ਹੁੰਦਾ ਆ ਕੰਮ ਕਰਨ ਵਾਲਾ। ਸੋ ਕਿੱਦਾਂ ਖੁਸ਼ ਹੋ ਰਹੀ ਆ, ਦੇਖੋ, ਦੇਖੋ, ਦੇਖੋ। ਸੇ ਹਾਈ ਸਾਰਿਆਂ ਨੂੰ। ਹਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬੋਲੋ। ਸੋ ਅਬੂ ਦੇ ਪਾਪਾ ਆ ਗਏ, ਅਬੂ ਦੀ ਖੁਸ਼ੀ ਹੁਣ ਦੇਖਣ ਵਾਲੀ ਹੋਣੀ ਆ। ਓਏ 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 ਓਏ, ਪਾਪਾ ਕਿੱਥੇ? ਪਾਪਾ, ਅਬੂ ਦੇ ਪਾਪਾ ਕਿੱਥੇ ਆ? ਅਬੂ ਦੇ ਪਾਪਾ ਕਿੱਥੇ ਆ? ਪਾਪਾ ਕਿੱਥੇ ਆ? ਪਾਪਾ ਕਿੱਥੇ ਆ? ਕਿੱਥੇ ਆ ਪਾਪਾ ਮੇਰੇ ਪੁੱਤ ਦੇ? ਹਾਏ, ਪਾਪਾ ਇਸ ਕਰਕੇ ਚੀਕਾਂ ਮਾਰ ਰਹੀ ਹੈ ਕਿਉਂਕਿ ਗੱਡੀ ਆ ਗਈ ਹੈ ਬਾਹਰ, ਉਹ 'ਚ ਗਾਣੇ ਗੁਣੇ ਲੱਗੇ ਹੋਏ, ਇਹਨੂੰ ਪਤਾ ਲੱਗ ਗਿਆ ਪਾਪਾ ਦੀ ਗੱਡੀ ਆ ਗਈ ਹੈ। ਹੈਂ ਟਿੱਡੀ? ਹੈਂ? ਉਹ ਆ ਗਏ, ਪਾਪਾ ਆ ਗਏ। ਪਾਪਾ ਨੂੰ ਦੇਖੀਏ ਹੁਣ। ਹਾਏ, ਅਬੂ ਲਈ ਕੀ ਲੈ ਕੇ ਆਏ ਆ? ਮਾਈ ਕਿਊਟੀ ਪਾਈ। ਓਏ, ਪਾਪਾ ਆ ਗਏ, ਪਾਪਾ ਆ ਗਏ, ਪਾਪਾ ਆ ਗਏ, ਅਬੂ ਦੇ ਪਾਪਾ ਆ ਗਏ, ਅਬੂ ਦੇ ਪਾਪਾ ਆ ਗਏ।
ਆ ਜਾ।
ਜਾਓ, ਜਾਓ। ਹਾਏ ਹਾਏ, ਦੇਖਿਓ ਪਾਪਾ।
ਆ ਜਾ, ਆ ਜਾ। ਮੈਂ ਨਹੀਂ ਫੜਨਾ, ਮੈਂ ਨਹੀਂ ਫੜਨਾ।
ਗੱਡੀ ਆਈ ਨਾ ਤੇ ਗਾਣੇ ਸੁਣ ਕੇ ਉਦੋਂ ਹੀ ਲੱਗ ਗਈ।
ਮਟੋ।
ਬੜੀਆਂ ਚੀਕਾਂ ਮਾਰਦੀਆਂ, ਮੂੰਹ ਹੱਥ ਤੇ ਧੋ ਲੈਣਾ।
ਮੈਂ ਤਾਂ ਫੜਨਾ, ਤੂੰ ਤੇਲ ਕਿੱਦਾਂ ਚੋਪੜਿਆ?
ਅੱਛਾ, ਏਦਾਂ ਦੱਸ ਦੋ ਪਾਪਾ ਕਿੱਥੇ ਆ? ਪਾਪਾ ਦੱਸ ਦੋ ਕਿੱਥੇ ਆ? ਪਾਪਾ ਕਿੱਥੇ ਆ? ਅਬੂ ਦੇ ਪਾਪਾ। ਪਾਪਾ ਕਿੱਥੇ ਆ? ਅਬੂ ਦੇ ਪਾਪਾ।
ਪਾਪਾ ਕਿੱਥੇ ਆ?
ਪਾਪਾ ਕਿੱਥੇ ਆ?
ਅਵਨੂਰ, ਅਵਨੂਰ, ਪਾਪਾ ਕਿੱਥੇ ਆ?
ਪਾਪਾ ਕਿੱਥੇ, ਪਾਪਾ?
ਪਾਪਾ ਦੇ ਲਾ ਫਿਰ।
ਜਦੋਂ ਤੁਸੀਂ ਨਹੀਂ ਹੁੰਦੇ ਨਾ ਘਰ, ਮੈਂ ਇਹਨੂੰ ਕਹਿਣਾ ਪਾਪਾ ਕਿੱਥੇ, ਤੇ ਇਹਨੇ ਉਹ ਫੋਟੋਆਂ ਦੇਖਣ ਲੱਗ ਜਾਣਾ।
ਉਹ ਵਾਲੀ ਫੋਟੋ ਦਿਖਾਉਂਦੀ ਹੈ ਨਾ।
ਤੇ ਲਾਹ ਕੇ ਜਰੀ ਤੇਰੇ ਪਿੱਛੇ ਲਾਨੀ ਆ ਤੇ ਦੇਖੀ ਜਾ।
ਆਏ, ਆ ਜਾ।
ਚੁੱਕ ਲੋ, ਚੁੱਕ ਲੋ।
ਆ ਜਾ ਮੇਰੀ ਜਾਨ, ਆਏ ਮੇਰੀ ਜਾਨ, ਮੇਰੀ ਜ਼ਿੰਦਗੀ।
ਪਾਪਾ ਦੀ ਲਾਡਲੀ ਕਿ ਪਾਪਾ ਦੀ ਚਮਚੀ? ਹਾਂ ਅਬੂ, ਮੰਮਾ, ਮੰਮਾ, ਉਹਦੇ ਉਹਦੇ ਦੇਖਣ ਲੱਗ ਗਈ। ਇਹ ਪਾਪਾ ਆ, ਇਹ ਪਾਪਾ ਆ ਤੇਰੇ। ਓਏ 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 ਓਏ। ਤੇ ਇੱਧਰ ਦੇਖ ਕੇ ਤਾਂ ਚੀਕਾਂ ਮਾਰਦੀ ਕਿ ਇਹਨਾਂ ਦੀਆਂ ਫੋਟੋਆਂ ਲਾਈਆਂ, ਮੇਰੀਆਂ ਕਿਉਂ ਨਹੀਂ ਲਾਈਆਂ? ਅਬੂ, ਅਬੂ ਨੇ ਅੱਜ ਕਿੱਥੇ ਜਾਣਾ ਘੁੰਮੀ ਕਰਨ? ਕਿੱਥੇ ਜਾਣਾ ਆ? ਆਏ ਓਏ ਨੋਨੂ। ਸੋ ਬਸ ਆਪਾਂ ਇਦਾਂ ਹੀ ਬਿਜ਼ੀ ਰਹਿੰਦੇ ਆ, ਬਟ ਆਪਾਂ ਸਾਰੇ ਜਣਿਆਂ ਦੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਆ ਕਿ ਦੀਦੀ ਤੁਸੀਂ ਪਲੀਜ਼ ਅਪਡੇਟ ਰਿਹਾ ਕਰੋ, ਪਾਇਆ ਕਰੋ ਕੁਛ ਨਾ ਕੁਛ। ਲਾਈਫ ਇੰਨੀ ਜ਼ਿਆਦਾ ਬਿਜ਼ੀ ਹੋ ਗਈ ਹੈ ਕਿ ਟਾਈਮ ਹੀ ਨਹੀਂ ਲੱਗਦਾ। ਤੁਸੀਂ ਮੇਰੀ ਹਾਲਤ ਦੇਖ ਕੇ ਐਸਟੀਮੇਟ ਲਾ ਹੀ ਸਕਦੇ ਹੋ। ਹੈਲੋ ਬੇਬੀ।
पापा के लिए चाय लेकर आओ।
चाय लेके आओ। ਇਹ ਉਹ ਨਹੀਂ ਕਰਨਾ, ਬਹੁਤ ਹੋ ਗਿਆ ਪਿਆਰ।
ये
ਇਹ ਫੋਟੋ ਨੂੰ ਦੇਖ ਕੇ ਕਰ ਰਹੀ ਹੈ। ਇਹ 'ਚ ਤੈਨੂੰ ਕੱਲੇ ਪਾਪਾ ਹੀ ਪਛਾਣ ਆਉਂਦੇ ਆ, ਮੰਮੀ ਨਹੀਂ ਪਛਾਣ ਆਉਂਦੀ?
ਮੰਮੀ।
ਹਾਂ, ਮੰਮਾ ਦਾ ਨਹੀਂ ਪਤਾ ਲੱਗਦਾ?
ਮੰਮੀ ਓਏ।
ਹੈਂ?
ਓਏ ਮੰਮੀ ਨਹੀਂ ਓਏ।
ਚਲੋ ਬਣੇ ਰਹੋ ਵਲੌਗ ਦੇ ਨਾਲ, ਵਲੌਗ ਤੁਹਾਨੂੰ ਸਾਰਾ ਦਿਖਾਵਾਂਗੇ। ਕੁਛ ਕੁ ਲੋਕਾਂ ਦੀਆਂ ਗੱਲਾਂ ਦੇ ਜਵਾਬ ਵੀ ਮੈਂ ਦੇਣੇ ਆ, ਉਹ ਇਸੇ ਵਲੌਗ 'ਚ ਦੇਵਾਂਗੀ। ਥੋੜੇ ਜਿਹੇ ਰਿਪਲਾਈ ਕਰਨੇ ਆ, ਕਿਉਂਕਿ ਕਮੈਂਟ ਅਸੀਂ ਸਾਰੇ ਪੜ੍ਹੀ ਦੇ ਹੁੰਦੇ ਆ, ਰਿਪਲਾਈ ਕਰਨ ਦਾ ਟਾਈਮ ਨਹੀਂ ਲੱਗਦਾ ਹੈਗਾ। ਸੋ ਜਿਨ੍ਹਾਂ ਦੇ ਕੁਛ ਕੁ ਲੱਗਦਾ ਸਾਨੂੰ ਸੋਚ ਕੇ ਕੁਛ ਵੀ ਉਹਨਾਂ ਨੇ ਆਪਣੇ ਮਨ 'ਚ ਬਣਾਇਆ ਹੋਇਆ ਆ, ਉਹ ਸਾਰਿਆਂ ਦੇ ਰਿਪਲਾਈ ਮੈਂ ਅੱਜ ਕਰੂੰਗੀ। ਪੱਕਾ ਅਪਲੋਡ ਕਰ ਦੇਣਾ ਸ਼ਾਮ ਤੱਕ।
ਨਾਲ ਦਹੀਂ ਦੂਹੀਂ ਦੇ ਫਿਰ। ਸੱਚੀ ਮਿਰਚ ਬਹੁਤ ਯਾਰ।
ਐਵੇਂ ਇਦਾਂ ਕਿੱਦਾਂ ਮਿਰਚ ਆ ਯਾਰ, ਪਿਆਰ ਨਾਲ ਜੋ ਮਿਲਦਾ ਪੰਮੂ ਖਾ ਲਿਆ ਕਰੋ, ਕਿਉਂ ਇੰਨੇ ਨਖਰੇ ਕਰਦੇ ਹੋ? ਹਾਂ, ਇਹ ਕਲਿੱਪ ਤਾਂ ਮੈਂ ਦਿਖਾਉਣੀ ਦਿਖਾਉਣੀ ਆ ਕਿ ਖਾਣ ਲੱਗੇ, ਅੰਨ ਖਾਣ ਲੱਗੇ ਕਦੇ ਵੀ ਨਖਰਾ ਨਹੀਂ ਕਰਨਾ।
ਪਿਆਰ ਨਾਲ ਮਿਰਚ ਖਾਊ ਬੰਦਾ। ਮੈਂ ਰੋਟੀ ਨੂੰ ਨਖਰਾ ਨਹੀਂ ਕਰਦਾ, ਮੈਂ ਮਿਰਚ ਦੱਸ ਰਿਹਾ।
ਮੈਂ ਦੱਸਤਾ ਕਿ ਨਹੀਂ ਕਰਨਾ। ਆ ਦੇ ਏਦਾਂ ਦੀ ਸੱਸ ਕਿਤੇ ਦੀਵਾ ਲੈ ਕੇ ਲੱਭੇਗਾ ਨਾ ਤਾਂ ਨਹੀਂ ਲੱਭਣੀ ਹੈਗੀ।
ਸੁੱਕੀਆਂ ਰੋਟੀਆਂ ਖਾਣ ਵਾਲੀ।
ਹਾਂ, ਸੁੱਕੀਆਂ ਰੋਟੀਆਂ ਨਹੀਂ, ਕਿਸੇ ਨੂੰ ਪੁੱਛ ਕੇ ਦੇਖ, ਚੌਲਾਂ ਦੇ ਢੋਡੇ ਆ, ਵਿੱਚ ਧਨੀਆ ਮਿਰਚਾਂ ਪਾਈਆਂ, ਨਾਲ ਤੈਨੂੰ ਅਦਰਕ ਨਾਲ ਬਣੀ ਚਾਹ ਦਿੱਤੀ ਐ ਨੀ ਘੈਂਟ। ਨਖਰੇ ਆਉਂਦੇ ਤੈਨੂੰ ਹੈ।
ਅੱਬੂ ਦੇ ਗਾਣੇ ਗਾਣ ਡਈ ਬੈਠੇ।
ਪਰਮ ਤਾਂ ਰੋਟੀ ਵੀ ਖਾਣ ਲੱਗ ਗਿਆ, ਮੈਂ ਵੀ ਫਰੈਸ਼ ਹੋ ਚੁੱਕੀ ਹਾਂ। ਬਸ ਰੈਡੀ ਹੋ ਕੇ ਆਪਾਂ ਫਿਰ ਤੁਹਾਡੇ ਨਾਲ ਪੂਰਾ ਬਲੌਗ ਕੰਪਲੀਟ ਕਰਦੇ ਹਾਂ, ਕੁਝ ਗੱਲਾਂ ਕਰਦੇ ਹਾਂ ਜਿਹੜੀਆਂ ਤੁਹਾਡੀਆਂ ਗੱਲਾਂ ਸਾਡੀਆਂ ਗੱਲਾਂ। ਮੰਮੀ thank you ਯਾਰ, ਮਾਂ ਵੀ ਨਹੀਂ ਇਹੋ ਜਿਹੀ ਦੀਵਾ ਲੈ ਕੇ ਲੱਭਣੀ। ਤੇ ਰੋਟੀ ਪਾਣੀ ਖਾ ਕੇ ਫਿਰ ਆਪਾਂ ਕਰਦੇ ਹਾਂ। ਤੁਸੀਂ ਸਾਰਿਆਂ ਨੇ ਖਾ ਲਿਆ ਹੁਣ। ਲੈ ਪਹਿਲਾਂ ਮੈਂ ਤੁਹਾਡੀ ਮਸ਼ਹੂਰੀ ਲੈ ਲੈਣੀ, ਮੈਂ ਬਲੌਗ ਬਣਾਣੀ ਹੁਣ, ਮੈਂ ਇਦਾਂ ਹੀ ਪਾਉਂ। ਕਿਹੜੀ ਮਸ਼ਹੂਰੀ ਦੇਣੀ ਸੀ ਮੇਰੀ? ਮੰਮੀ ਮੂੰਗਫਲੀ ਵਾਲਾ ਟਾਈਮ ਗਿਆ, ਹੁਣ ਮੂੰਗਫਲੀ ਖਾਈ ਜਾਣੀ ਹੈ।
ਬਸ ਖਤਮ। ਖਤਮ।
ਚਲੋ ਠੀਕ ਹੈ। ਆਪਾਂ ਜੀ ਵਲੌਗ ਬਣਾ ਰਹੇ ਸੀਗੇ, ਅੱਧਾ ਵਲੌਗ ਸਾਡਾ ਸ਼ੁਰੂ ਹੋ ਚੁੱਕਿਆ ਹੈ। ਸੋ ਤੁਹਾਨੂੰ ਮਿਲਦੇ ਆ ਅੰਦਰ ਜਾ ਕੇ। ਚਾਚੀ ਵੱਲ ਵੀ ਘੁਮਾ ਦੇਣਾ। ਚੰਡੀਗੜ੍ਹ ਮੈਂ ਤਾਂ ਹੀ ਨਹੀਂ ਬਣਾਉਂਦੀ। ਸੋ ਆਪਾਂ ਆਏ ਆ ਜੀ। ਓ ਮਾਈ ਗॉड, ਪਾਪਾ ਦੀ ਲਾਡਲੀ, ਪਾਪਾ ਨਾਲ ਨੀਨੀਆਂ। ਇਹ ਤੇ ਜਾਗਦਾ ਪਿਆ ਸੀ ਮੇਰਾ ਭੋਲੂ। ਓਏ ਮੇਰਾ ਭੋਲੂ, ਓਏ ਹੋਏ ਹੋਏ, ਨੀਨੀਆਂ ਨੀਨੀਆਂ, ਪਾਪਾ ਦੀ ਲਾਡਲੀ ਨੂੰ ਨੀਨੀਆਂ ਆਈਆਂ। ਓਹੋ, ਪਾਣੀ ਵੇਸਟ ਹੋ ਗਿਆ। ਜੇ ਤੁਹਾਡੇ ਡਰਾਮੇ 'ਚ ਆਹ ਖਤਮ ਹੋ ਗਏ ਹੋਣ ਪਿਓ ਧੀ ਦੇ, ਤਾਂ ਉੱਠ ਕੇ ਜਿਹੜੀਆਂ ਹਾਂ ਮੈਂ ਝੋਲੇ ਤਿਆਰ ਕੀਤੇ ਨੇ, ਸੂਟ ਸੀਣੇ ਦੇਣ ਜਾਣੇ ਨੇ, ਕੋਰੀਅਰ ਕਰਨੇ ਨੇ, ਤੇ ਇਹ ਵੀ ਕੰਮ ਆਪਾਂ ਹੀ ਦੇਖਣਾ ਪੰਮੂ। ਮੰਨਿਆ ਤੁਸੀਂ 3 ਵਜੇ ਦੇ ਗਏ ਸੀ, ਤੁਹਾਨੂੰ ਕੁੜੀ ਨਾਲ ਨੀਂਦ ਆਣ ਡਈ ਹੁਣ, ਤੇ ਕੰਮ ਵੀ ਜ਼ਰੂਰੀ ਆ। ਚਲੋ ਕੰਮ ਕਿੰਨੇ, ਇੱਕ ਮਿੰਟ ਦੀ ਵੇਹਲ ਨਹੀਂ ਮਿਲਦੀ ਘਰੇ। ਸੋ ਹੁਣ ਜਾਣਾ ਆਪਾਂ ਸੂਟ ਕੁਛ ਕੁ ਰੈਡੀ ਕਰਨ ਦੇਣ। ਮੇਰੇ ਵਾਲਾ ਸਟਿਚਿੰਗ ਵਾਲਾ ਕਾਰੀਗਰ ਗਿਆ ਹੋਇਆ ਸੀਗਾ, ਉਹਨੇ ਆ ਜਾਣਾ ਵੈਸੇ ਹੁਣ ਥੋੜ੍ਹੇ ਦਿਨਾਂ ਤੱਕ, ਤੇ ਇੰਨੇ ਮੈਂ ਬਾਹਰੋਂ ਕਰਵਾ ਕੇ ਰੈਡੀ ਦੇ ਰਹੀ ਹਾਂ। ਸੋ ਬੁਟੀਕ ਆਪਣਾ ਬੰਦ ਨਹੀਂ ਹੋਇਆ। ਕਈਆਂ ਨੂੰ ਲੱਗਦਾ ਦੀਦੀ ਨੇ ਬੰਦ ਕਰਤਾ, ਮੇਰਾ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ ਬੁਟੀਕ ਵਾਲੇ ਪੇਜ 'ਤੇ। ਸੋ ਸੂਟ ਕਾਫੀ ਰੈਡੀ ਕਰੀਦੇ ਆ, ਕਈ ਵਾਰ ਰੈਡੀ ਕਰਕੇ ਆ ਜਾਂਦੇ ਆ, ਮੇਰਾ ਵੀਡੀਓ ਬਣਾ ਕੇ ਟਾਈਮ ਨਹੀਂ ਲੱਗਦਾ ਹੈਗਾ ਪਾਉਣ ਦਾ। ਸੋ ਉਹ ਚੀਜ਼ ਨਹੀਂ ਹੈਗੀ, ਆਪਣਾ ਉਹ ਵੀ ਪੇਜ ਚੱਲ ਰਿਹਾ ਆ। ਬਾਬਾ ਜੀ ਮਿਹਰ ਕਰੇ, 2026 'ਚ ਆਪਣੀ ਸ਼ੋਪ ਵੀ ਕਰਾਂਗੇ, ਆਪਣਾ ਕੁਛ ਖੋਲਾਂਗੇ ਆਪਾਂ ਜਿੱਥੇ ਕਿ ਲੋਕ ਆ ਕੇ ਵਿਜ਼ਿਟ ਕਰ ਸਕਣ। Because ਮੈਨੂੰ ਬਹੁਤ ਜਣੇ ਕਹਿੰਦੇ ਆ ਕਿ ਦੀਦੀ, ਅਸੀਂ ਆ ਕੇ ਕਲੈਕਸ਼ਨ ਦੇਖ ਲਈਏ, ਅਸੀਂ ਆ ਕੇ ਪਸੰਦ ਕਰ ਲਈਏ, ਅਸੀਂ ਆ ਕੇ ਬਾਈ ਕਰ ਲਈਏ ਜਾਂ ਸਾਡੇ ਘਰ ਦੇ ਫੜ ਕੇ ਲੈ ਜਾਣਗੇ। ਸੋ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਇੱਦਾਂ ਕਿ ਮੈਨੂੰ ਕਹਿਣਾ ਪੈਂਦਾ ਅੱਗੋਂ ਕਿ ਨਹੀਂ ਦੀਦੀ, ਮੇਰਾ ਔਨਲਾਈਨ ਹੀ ਕੰਮ ਹੈ, ਕਿਉਂਕਿ 2 ਸਾਲ ਹੋ ਗਏ ਹੁਣ ਔਨਲਾਈਨ ਕੰਮ ਚਲਾ ਲਿਆ ਹੈ। ਬਾਬਾ ਜੀ ਨੇ ਮਿਹਰ ਰੱਖੀ, ਤੁਹਾਡਾ ਸਾਰਿਆਂ ਦਾ ਪਿਆਰ ਬਣਿਆ ਰਿਹਾ ਤਾਂ ਆਪਾਂ ਆਪਣਾ ਖੋਲਾਂਗੇ ਨਾਲ ਬੁਟੀਕ ਦਾ ਵੀ। ਸੋ ਬਹੁਤ ਜਲਦੀ ਆਪਾਂ ਰੈਡੀ ਕਰ ਲੈਣਾ ਆ ਤੇ ਇਹ 2026 ਚ ਕਰਾਂਗੇ, ਭਾਵੇਂ ਐਂਡ ਤੱਕ ਕਰੀਏ। ਸੋ ਚਲੋ ਪੰਮੂ, ਉਦੋਂ ਤੱਕ ਤੇ ਕੰਮ ਇਦਾਂ ਹੀ ਕਰਨਾ ਪੈਣਾ ਆ, ਤੁਹਾਨੂੰ ਮੇਰੇ ਨਾਲ ਇੰਨੀ ਹੈਲਪ ਕਰਾਉਣੀ ਪੈਣੀ ਆ।
ਮੇਰੇ ਬੱਚੇ ਦੀ ਨੀਂਦ ਨਾ ਖਰਾਬ ਕਰਤੀ।
ਨਹੀਂ, ਨੀਂਦ ਹੀ ਖਰਾਬ ਕਰਦੀ, ਉਹਨੇ ਤੇ ਮੇਰੀ ਗੋਦੀ 'ਚ ਵੀ ਸੋ ਜਾਣਾ ਆ ਉਹਨਾਂ ਨੇ ਜਨੇ। ਸੋ ਬਣੇ ਰਹੋ ਬਲੌਗ ਦੇ ਨਾਲ। ਕੋਰੀਅਰ ਕਰ ਆਈਏ, ਸੂਟ ਸਟਿਚਿੰਗ ਲਈ ਦੇ ਆਈਏ, ਫਿਰ ਆ ਕੇ ਤੁਹਾਡੇ ਨਾਲ ਗੱਲਾਂ ਵੀ ਮਾਰਨੀਆਂ, ਕੁਛ ਕੁ ਗੱਲਾਂ ਦੇ ਜਵਾਬ ਵੀ ਦੇਣੇ ਆ। ਸੋ ਕਈਆਂ ਨੂੰ ਲੱਗਦਾ ਅਸੀਂ ਸਾਰਾ ਕੁਛ ਇੰਸਟਾ ਇੰਸਟਾ ਸਭ ਕੁਛ ਛੱਡਤਾ ਆ, ਬਟ ਇਹ ਇਹੋ ਜਿਹੀ ਕੋਈ ਗੱਲ ਨਹੀਂ ਆ। ਥੋੜ੍ਹੇ ਜਿਹੇ ਬਿਜ਼ੀ ਸੀਗੇ, ਸਭ ਨੂੰ ਪਤਾ ਬੇਬੀ ਬੇਬੀ ਕਰਕੇ ਕਿੰਨਾ ਬਿਜ਼ੀ ਹੋ ਜਾਂਦੇ ਆ। ਸੋ ਹੁਣ ਥੋੜ੍ਹੇ ਫ੍ਰੀ ਆ, ਹੁਣ ਉਹ ਵੀ ਸਾਨੂੰ ਇੰਨਾ ਤੰਗ ਨਹੀਂ ਕਰਦੀ ਹੈ, ਸੰਭਾਲਦੀ। ਵੈਸੇ ਤਾਂ ਉਹਨੇ ਤੰਗ ਕੀਤਾ ਹੀ ਨਹੀਂ ਆ ਮੇਰੀ ਗੁਗਲੋ ਜੀ ਨੇ, ਤੇ ਥੋੜ੍ਹਾ ਜਿਹਾ ਉਹਨੂੰ ਵੀ ਸੰਭਾਲਣਾ ਪੈਂਦਾ ਸੀ, ਟਾਈਮ ਨਹੀਂ ਲੱਗਦਾ ਸੀ। ਹੁਣ ਸਾਰਿਆਂ ਕੋਲ ਚਲੇ ਜਾਂਦੀ, ਪਹਿਲਾਂ ਸਿਰਫ ਮੇਰੇ ਕੋਲ ਹੀ ਆਉਂਦੀ ਸੀ, ਹੁਣ ਸਾਰਿਆਂ ਕੋਲ ਚਲੇ ਜਾਂਦੀ ਹੈ। ਸੋ ਇੰਨੀ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਹੁਣ। ਪੁੱਤ, ਅਸੀਂ ਕੰਮ ਕਰਨ ਜਾਣਾ, ਤੁਸੀਂ ਥੋੜੀ ਕੰਮ ਕਰਨ ਜਾਣਾ ਜਿਹੜੇ ਉੱਠ ਕੇ ਬਹਿ ਗਏ ਹੋ। ਆ ਵੇਲੇ ਗੁੱਗੂ ਬੁੱਗੂ ਸ਼ਾਇਦ ਨਾਲ ਜਾਊਗਾ।
ਚੱਲ ਚੱਲ।
ਆਏ ਓਏ ਮੇਰੀ ਜਾਨ, ਇਹ ਸਾਨੂੰ ਕੱਲਿਆਂ ਨੂੰ ਨਹੀਂ ਜਾਣ ਦਿੰਦੇ। ਹੁਣ ਜੇ ਮੈਂ ਜਾਣਾ ਵੀ ਹੈ ਆਪਣਾ ਇਹ ਕੰਮ ਕਰਨ, ਕੋਰੀਅਰ ਕਰਨ, ਸੂਟ ਦੇਣ, ਤਾਂ ਇਹਨੇ ਮਹਾਰਾਣੀ ਨੇ ਸਾਡੇ ਨਾਲ ਹੀ ਜਾਣਾ ਆ। ਤੁਸੀਂ ਘਰ ਰਹਿ ਲਓ, ਨਾਨੀ ਪਾਸ ਰਹਿ ਲਓ, ਏਦਾਂ ਥੋੜੀ ਕੰਮ ਹੁੰਦੇ ਆ ਫਿਰ ਗੁਗਲਿਆ ਜਿਹਾ।
ਨਹੀਂ, ਪਾਪਾ ਨਾਲ ਜਾਣਾ ਅਗਲੇ ਨੇ, ਪਾਪਾ ਨਾਲ। ਚਲੋ।
ਹਾਂ, ਕਹਿੰਦੀ ਨਹੀਂ ਮੈਂ ਜਾਊਂਗੀ।
ਨੀਨੀਆਂ ਤਲ ਲਈ ਆ, ਨੀਨੀ ਪੂਰੀ ਤਲ ਲਈ।
ਨੀਨੀ ਥੋੜੀ ਕੀਤੀ ਮੇਰੇ ਪੁੱਤ ਨੇ, ਸ਼ੈਲਕ ਵੀ ਖਾਣਾ ਸੀ ਅਜੇ।
ਯਾਰ ਕਟਿੰਗ ਕੁਟਿੰਗ ਵੀ ਕਰਾਉਣੀ ਆ, ਮੇਰਾ ਹਾਲ ਤਾਂ ਦੇਖ ਕੀ ਬਣਿਆ, ਬੁੜਾ ਹੀ ਹੋ ਗਿਆ
ਕੋਈ ਗੱਲ ਨਹੀਂ ਪੰਮੂ, ਜੇ ਤੁਹਾਡਾ ਇਹ ਹਾਲ ਆ ਤਾਂ ਮੇਰਾ ਹਾਲ ਦੇਖ ਲਓ। ਮੈਨੂੰ ਕੋਈ ਕਹਿ ਹੀ ਨਹੀਂ ਸਕਦਾ ਕਿ ਸਿੰਮੂ ਸਿੰਮੀ ਆ ਮੈਂ, ਕਹਿ ਸਕਦਾ ਕੋਈ?
ਬੁੜਾ
ਬੜੀ ਮੋਟੀ ਹੋ ਗਈ ਆ ਯਾਰ।
ਅਬੂ ਤੈਨੂੰ ਪਤਾ ਕੀ ਏ ਅਬੂ ਤੈਨੂੰ
ਨਾਲੇ ਮੈਨੂੰ ਪਲੀਜ਼ ਜਿਨ੍ਹਾਂ ਕੋਲ ਵਧੀਆ ਨੁਸਖੇ ਹੈਗੇ ਆ ਕਿ ਪਤਲੇ ਇਦਾਂ ਹੋ ਸਕਦੇ ਆ, ਤਾਂ ਮੈਨੂੰ ਪਲੀਜ਼ ਦੱਸੋ। ਰੋਟੀ ਪਾਣੀ ਮੈਂ ਘੱਟ ਹੀ ਖਾ ਰਹੀ ਹਾਂ, ਬਟ ਪਤਾ ਨਹੀਂ ਕਿਉਂ ਇੰਨੀ ਫਲਾਵਟ ਜਿਹੀ, ਇੰਨੀ ਮੋਟੀ ਜਿਹੀ ਹੋ ਗਈ ਆ।
ਸਿਮੀ ਮੋਟੀ।
ਸੋ ਪਲੀਜ਼ ਮੈਨੂੰ ਇਹ ਵੀ ਦੱਸਿਓ ਤਰੀਕੇ।
ਅਬੂ ਤੈਨੂੰ ਪਤਾ ਕਿਉਂ ਨਹੀਂ ਪਛਾਣਦੀ? ਉਹ 'ਚ ਤੂੰ ਪਤਲੀ ਸੀਗੀ, ਉਹਨੂੰ ਲੱਗਦਾ ਮੰਮੀ ਕੋਈ ਹੋਰ ਚੀਜ਼ ਕੀ ਆਂਦੀ ਆ।
ਉਹ ਫੋਟੋ ਮੰਮਾ, ਆਈ ਮੰਮਾ, ਮੰਮਾ, ਮੰਮਾ ਆਈ ਨਹੀਂ ਮੇਰਾ ਗੁੱਗੂ ਪੁੱਗੂ ਓਏ ਮੇਰੇ ਪਾਸ ਆ ਜਾ, ਆਜਾ ਆਜਾ ਆਜਾ।
ਉਹਦੇ ਹੱਸੀ, ਉਹਦੇ ਹੱਸੀ। ਅੱਛਾ, ਮੰਮੀ ਨੂੰ ਪਿਆਰ ਕਰਦੀ, ਮੰਮੀ ਨੂੰ ਪਿਆਰ ਕਰਦੀ ਕਿ ਪਾਪਾ ਨੂੰ? ਅਬਨੂਰ, ਪਾਪਾ ਨੂੰ ਪਿਆਰ ਕਰਦਾ ਕਿ ਮੰਮਾ ਨੂੰ?
ਆਏ ਹਾਏ ਆਏ ਮੇਰਾ ਲੱਡਾ ਓਏ, ਕਿਤੇ ਤੁਹਾਨੂੰ ਹੀ ਨਹੀਂ ਕਰਦੀ ਹੈਗੀ, ਮੇਰੀ ਵੀ ਹੈਗੀ ਆ ਉਹ।
ਮੰਮਾ ਨੂੰ। ਜਾ ਫਿਰ ਜਾ ਜਾ ਫਿਰ ਜਾ ਜਾ ਜਾ, ਮੇਤੋਂ ਨਾ ਹੀ ਜਾ।
ਮੈਨੂੰ ਸਭ ਤੋਂ ਜ਼ਿਆਦਾ ਪਿਆਰ ਕਰੇਗੀ ਉਹ, ਦੇਖ ਲਿਓ।
ਆ ਆ ਜਾ ਜਾ।
ਜਿੰਨਾ ਬਚਪਨ ਚ ਪਾਪਾ ਪਾਪਾ ਕਰ ਰਹੀ ਹੈ ਨਾ, ਉਨਾ ਹੀ ਉਹਨੇ ਮੰਮਾ ਮੰਮਾ ਕਰਨੀ ਹੈ ਬਾਅਦ ਚ।
ਚਲ ਪਹਿਲਾਂ ਪਾਪਾ ਬੋਲ ਫਿਰ, ਪਾਪਾ।
ਉਹ ਆਜਾ ਮੇਰਾ ਬੇਟਾ, ਆਜਾ ਮੇਰਾ ਰਾਜਾ ਬੇਟਾ।
ਚਲ ਜਾ ਫਿਰ ਜਾ।
ਚਲੋ ਜੀ ਠੀਕ ਹੈ ਜੀ, ਮਿਲਦੇ ਆ ਤੁਹਾਨੂੰ, ਪਹਿਲਾਂ ਆਹ ਕੰਮ ਕਰ ਆਈਏ। ਚਲੋ ਤੁਸੀਂ ਵੀ ਸਾਡੇ ਨਾਲ, ਤੁਹਾਨੂੰ ਦਿਖਾਈਏ ਕਿੰਨੀ ਦੌੜ ਭੱਜ ਰਹਿੰਦੀ ਹੈ ਤੇ ਕਿਹੜਾ ਟਾਈਮ ਹੀ ਨਹੀਂ ਲੱਗਦਾ ਹੈਗਾ ਸਾਡਾ ਵੀ ਕੁਛ ਆਪਾਂ ਫ੍ਰੀ ਇਹ ਵਲੌਗਿੰਗ ਵਗੈਰਾ ਵੀ ਕਰ ਲਈਏ।
ਟਿੰਗ ਟੋਂਗ ਟਿੰਗ ਟੋਂਗ
ਚਲੋ ਅੱਜ ਮੈਂ ਟਾਈਮ ਕੱਢਿਆ ਆ, ਕੋਈ ਗੱਲ ਨਹੀਂ, ਥੋੜਾ ਜਿਹਾ ਆਪਾਂ ਮਿਹਨਤ ਕਰਾਂਗੇ ਦੁਬਾਰਾ।
ਟਿੰਗ ਟੋਂਗ ਟਿੰਗ ਟੋਂਗ ਟਿੰਗ ਟੋਂਗ ਟਿੰਗ ਟੋਂਗ।
ਮੇਰੇ ਨਾਲੋਂ ਜ਼ਿਆਦਾ ਪੰਮੂ ਵੈਸੇ ਮਿਹਨਤੀ ਆ। ਇੱਥੇ ਕਰਨ ਲੱਗੇ ਹੋ?
ਚੱਪਲ
ਹਾਏ thank you.
ਕੁੜੀ ਚੱਕੀ ਹੁਣ ਸੈੱਟ ਨਹੀਂ ਮੇਰੀ ਕੁੜੀ ਨੂੰ। ਹਾਂ ਵੀ ਮੇਰੇ ਸੋਹਣੇ ਪੁੱਤ ਨੂੰ ਸੈੱਟ ਦਿੱਤਾ ਤਾਂ ਫਿਰ ਆਏ ਪਾਪਾ ਪਾਪਾ ਦੇ।
ਪਾਪਾ ਨੂੰ ਦੇਖ ਕੇ ਖੁਸ਼ ਹੋਈ ਜਾ ਰਹੀ ਹੈ। ਆਪਾਂ ਵੀ ਦੇਖ ਜੰਨੇ ਆ ਪੁੱਤ ਇਹਦੇ ਚ। ਇਹਨੂੰ ਕਿੰਨਾ ਪਤਾ
ਹਾਂਜੀ ਹਾਂਜੀ, ਕਿੱਥੇ ਚੱਲੇ ਆ? ਮੈਂ ਨਹੀਂ ਜਾਣਾ ਤੁਹਾਡੇ ਨਾਲ, ਮੈਂ ਨਹੀਂ ਜਾਣਾ।
ਦਮ ਤਲਾਨ ਤੁਹਾਡੇ ਤੁਹਾਡੀ ਤੁਸੀਂ ਜਿਹੜੇ ਕੰਮ ਕੋਲੇ ਦੇ ਉਹ ਤੁਹਾਡੇ ਕੰਮ ਕਰਾਉਣ ਚੱਲਾ ਆ।
ਤੇ ਤੂੰ ਤਾਂ ਮੰਮਾ ਨੂੰ ਪਿਆਰ ਕਰਦਾ, ਪਾਪਾ ਨੂੰ ਤਾਂ ਪਿਆਰ ਹੀ ਨਹੀਂ ਕਰਦਾ।
ਤੇ ਕਰਦਾ ਹੀ ਆ, ਕਰਦਾ ਹੀ ਆ। ਓਏ ਡਰਾਮੇਬਾਜ਼, ਚਲੋ ਝੋਲਾ ਚੱਕੋ।
ਅਬੂ ਅਬੂ ਹਾਂ ਦੇ ਚਾਬੀ ਚੱਕੀ, ਹੁਣ ਆਪਾਂ ਚੱਲੇ ਆ।
ਥੋੜੀ ਜਿਹੀ ਵੱਡੀ ਹੋਏਗੀ ਤੇ
ਮੈਂ ਚੱਲਾਂ ਹੁਣ, ਤੈਨੂੰ ਨਹੀਂ ਲੈ ਕੇ ਜਾਣਾ ਹੁਣ, ਤੂੰ ਰੋ ਵੀ।
ਓਏ ਓਏ ਓਏ, ਚਲੋ ਚੱਲੇ ਪਾਪਾ, ਚੱਲੇ।
ਇਹਨੂੰ ਇੱਥੇ ਰੱਖ, ਮੈਂ ਦੇ ਬਾਹਰ ਜਾ ਕੇ ਦਿਖਾਉਣਾ ਸੀ। ਚੱਲ ਮੈਂ ਚੱਲਾਂ ਹੁਣ, ਬਾਏ ਬਾਏ ਬਾਏ।
ਬਾਏ ਪਾਪਾ,
ਲੈ ਜਾ ਫਿਰ ਤੇ ਲੈ ਜਾ, ਬਹੁਤ ਸੋਹਣਾ ਹੈ ਤੂੰ। ਬਾਏ ਬਾਏ ਬਾਏ
ਪਾਪਾ ਚੱਲੇ, ਬਾਏ ਪਾਪਾ, ਬਾਏ।
ਬਾਏ। ਜਾਵਾ?
ਜਾਓ ਜਾਓ,
ਚੱਲ ਠੀਕ ਹੈ ਫਿਰ, ਬਾਏ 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 ਬਾਏ। ਆ ਦੇਖ,
ਬਾਏ। ਚੱਲ ਸੋਹਣਿਆ, ਆਪਾਂ ਵੀ ਚੱਲੇ।
ਇੰਨਾ ਪਿਆਰ ਕਰਦਾ, ਇੰਨਾ ਪਿਆਰ ਕਰਦਾ ਹੈ ਮੋਟੂ।
ਪੰਮੂ ਆ ਫੜੋ, ਮੇਰੇ ਨਾਲ ਮਿਹਨਤ ਕਰਾਓ। ਆ ਫੜੋ ਤੇ ਚੱਪਲ ਸਾਈਡ ਤੇ ਕਰ ਦੇਣੀ।
ਜਦੋਂ ਸਿੰਮੀ ਜਦੋਂ ਛੋਟੀ ਜਿਹੀ ਸੀਗੀ, ਮੈਂ ਸਿੰਮੀ ਨੂੰ ਕਿਹਾ ਵੀ, ਮੈਂ ਕਿਹਾ ਵੀ ਸਿੰਮੀ ਇੱਕ ਪਹਿਲਾਂ ਕੀ ਬੋਲੇਗੀ, ਮੰਮੀ ਬੋਲੇਗੀ ਪਾਪਾ ਬੋਲੇਗੀ?
ਹਾਏ,
ਕਹਿੰਦੀ ਮੈਂ ਪਹਿਲਾਂ ਮੰਮੀ ਬੋਲੇਗੀ। ਮੈਂ ਕਿਹਾ ਦੇਖ ਲਈਏ।
ਆ ਦੋਨੋਂ ਥੱਲੇ ਚੱਕ ਲਿਓ।
ਅਬ ਨੂਰ ਨੇ ਪਹਿਲਾਂ ਬੋਲਿਆ ਪਾਪਾ।
ਪਾਪਾ ਮਾਮਾ। ਲਓ ਜੀ, ਅਵਨੂਰ ਦੇ ਪਾਪਾ ਗਏ ਆ ਕੋਰੀਅਰ ਕਰਨ ਤੇ ਅਵਨੂਰ ਰੋਣ ਹੀ ਲੱਗ ਗਈ ਕਿ ਮੈਂ ਵੀ ਨਾਲ ਜਾਣਾ। ਇੰਨੇ ਕੰਮ ਕਰਨ ਥੋੜੀ ਤੁਸੀਂ ਨਾਲ ਜਾਣਾ ਆ। ਲੈ ਲੈ ਲੈ, ਆਉਣ ਲੱਗੇ ਪੁੱਤੂ, ਪਾਪਾ ਥੋੜੀ ਕਿਤੇ ਗਏ ਆ, ਕੋਰੀਅਰ ਕਰਨ ਗਏ ਆ। ਮੰਮਾ ਨਹੀਂ ਬੈਠੇ ਤੁਹਾਡੇ ਲਾਗੇ? ਹੈਂ? ਨਿਆ ਨਿਆ ਗੰਦੂ, ਉਹ ਆਉਣ ਲੱਗੇ, ਆਉਣ ਲੱਗੇ ਪਾਪਾ, ਆਉਣ ਲੱਗੇ। ਹਾਂ ਦੇਖੋ ਜੀ ਕਿੰਨਾ ਪਿਆਰ ਕਰਦੀ ਹੈ ਆਪਣੇ ਪਾਪਾ ਨੂੰ ਬਈ। ਮੰਮਾ ਨਾਲ ਕੋਈ ਪਿਆਰ ਨਹੀਂ ਹੈ? ਹਾਂ, ਮੰਮਾ ਨਾਲ ਕੋਈ ਪਿਆਰ ਨਹੀਂ ਹੈ। ਹਾਂ ਗੁੰਦੋ ਕਾਕਾ, ਅਸੀਂ ਇੱਦਾਂ ਹੀ ਗੱਡੀ 'ਚ ਬੈਠਣਾ ਤੇ ਉੱਤਰ ਉੱਤਰ ਕੇ ਪਾਪਾ ਨੇ ਹੀ ਕੰਮ ਕਰਨਾ। ਇਹਦਾ ਮਤਲਬ ਇਹ ਥੋੜੀ ਤੁਸੀਂ ਰੋਣ ਲੱਗ ਜਾਓ। ਜੇ ਪਾਪਾ ਨੂੰ ਪਤਾ ਪਿਆਰ ਆ, ਅਗਲੀ ਵਾਰੀ ਮੈਂ ਉੱਤਰ ਜਾਂਗੀ। ਹੁਣ ਆਪਾਂ ਚੁੰਨੀਆਂ ਡਾਈ ਕਰਨ ਲਈ ਦੇਣੀਆਂ ਆ, ਫਿਰ ਸੂਟ ਸਟਿਚਿੰਗ ਕਰਨ ਲਈ ਦੇਣ ਜਾਣੇ ਆ। ਬਸ ਸਾਰਾ ਦਿਨ ਇਦਾਂ ਹੀ ਨਿਕਲ ਜਾਂਦਾ ਆ।
ਪਾਪਾ ਲੱਭ ਰਹੀ ਹੈ, ਆਪਣੇ ਪਾਪਾ ਲੱਭ ਰਹੀ ਹੈ ਕਿ ਕਿੱਥੇ ਗਏ ਨੇ। ਚਲਾਕੋ ਮਾਸੀ। ਆ ਗਏ, ਉਹ ਆ ਗਏ ਪਾਪਾ, ਆ ਗਏ, ਆ ਗਏ। ਲਓ ਬਈ, ਅਜੇ ਤੇ ਪਾਪਾ ਨਹੀਂ।
ਹੁਣ ਮੰਮਾ ਚੱਲੀ ਆ, ਮੰਮਾ ਚੱਲੀ ਆ, ਮੰਮਾ ਨੂੰ ਭੇਜਤਾ, ਪਾਪਾ ਨਹੀਂ ਜਾਣ ਡਿਆ।
ਮੰਮਾ ਨੂੰ ਤਾਂ ਉਹ ਕਹਿੰਦੀ ਕਿ ਮੰਮਾ ਨਾਲ ਚੱਲੋ।
ਮੰਮਾ ਜਾਏ, ਦੇਖ ਕਿੰਨੀ ਖੁਸ਼ ਆ, ਪਾਪਾ ਕੋਲ ਬੈਠੇ ਆ, ਮੰਮਾ ਜਾਏ। ਉਹਦੇ ਮੰਮਾ ਚੱਲੀ ਕੰਮ ਤੇ।
ਮੰਮਾ ਤਾਂ ਉਹ ਕਹਿੰਦੀ ਹੈ ਕਿ ਮੰਮਾ ਨਾਲ ਚੱਲੋ।
ਮੰਮਾ ਨੂੰ ਕਹੋ ਆਪਣੇ ਸੂਟ ਆਪ ਦੇ ਕੇ ਆਓ, ਪਾਪਾ ਨਹੀਂ ਜਾਏਂਗੇ।
ਸੋਹਣਿਆ, ਬਾਏ।
ਬਾਏ ਕਰ ਦੇ ਮੰਮਾ ਨੂੰ,
ਗੁੱਗੂ ਗੁੱਗੂ
ਮੰਮਾ ਨੂੰ ਬਾਏ ਕਰ ਦੇ,
ਗੁੱਗੂ ਗੁੱਗੂ, ਬਾਏ ਬਾਏ ਅਬੂ ਬਾਏ।
ਬਾਏ ਕਰ ਦੇ, ਬਾਏ ਕਰ ਦੇ।
ਹੁਣ ਨਹੀਂ ਇੰਨੇ ਰੋਣਾ।
ਪਾਪਾ ਪਾਪਾ ਕੋਲ ਹੀ ਆ। ਹਾਂ, ਕਿਉਂ
ਚੁੰਨੀ ਵਾਲਾ ਬੰਦ ਸੀਗਾ ਕਿਉਂਕਿ ਇੱਥੇ ਮੰਡੇ ਮਾਰਕੀਟ ਬੰਦ ਹੁੰਦੀ ਹੈ। ਤੁਹਾਡੇ ਜਿੱਦਾਂ ਪੰਜਾਬ 'ਚ ਸੰਡੇ ਬੰਦ ਹੁੰਦੀ ਹੈ, ਇੱਥੇ ਮੰਡੇ ਬੰਦ ਹੁੰਦੀ ਹੈ।
ਅਬੂ? ਅਬਨੂਰ,
ਅਬੂ ਨੂੰ ਕੋਈ ਖੁਸ਼ੀ ਨਹੀਂ, ਮੰਮਾ ਵਾਪਸ ਆ ਗਏ, ਜਲਦੀ ਆ ਗਏ।
ਅਬਨੂਰ,
ਗੰਦਾ ਕਾਕਾ ਹੈ, ਸ਼ਾਇਦ ਗੰਦਾ ਕਾਕਾ, ਪਾਪਾ ਦੀ ਆਵਾਜ਼ ਮਾਰਨ ਲੱਗ।
ਹਾਂਜੀ
ਚਲੋ ਚਲੋ, ਇਹਦੇ ਨੌਟੰਕੀ ਚੱਲਦੀ ਰਹਿਣੀ ਆ, ਆਪਾਂ ਸਟਿਚਿੰਗ ਲਈ ਤਾਂ ਦੇ ਆਈਏ ਸੂਟ, ਫਿਰ ਘਰ ਜਾਣਾ।
ਚਲੋ ਬਣੇ ਰਹੋ।
ਇੱਧਰ ਤੇ ਤੁਹਾਨੂੰ ਵਧੀਆ ਵਲੌਗ ਮਿਲ ਜੂ, ਨਹੀਂ ਤੇ ਸਾਡੀ ਰੁਲਦੀ ਢੁਲਦੀ ਜ਼ਿੰਦਗੀ, ਧੱਕਾ ਲੱਗਦੀ ਜ਼ਿੰਦਗੀ ਤੁਹਾਨੂੰ ਜ਼ਰੂਰ ਦਿਖਾਵਾ ਕਰਾਂਗੇ।
ਇਹ ਵੀ ਜ਼ਰੂਰੀ ਹੈ ਕਿ ਲਫਾਫਾ ਲਫੂਫਾ ਤਾਂ ਦੇ ਦਿੰਦੀ।
ਓਏ ਪਾਪਾ ਚੱਲੇ, ਪਾਪਾ ਚੱਲੇ। ਆ ਯਾਰ ਕੋਈ ਨਹੀਂ, ਇਹ ਕੰਮ ਕਾਰ ਇਦਾਂ ਹੀ ਹੁੰਦੇ ਆ। ਮੇਰੀ ਗੱਲ ਸੁਣੋ, ਕਰੀਮ ਕਲਰ ਦੀ ਵੀ 5 ਮੀਟਰ, 5 ਮੀਟਰ ਬਲੂ। ਚਲੋ ਜੀ, ਅਬੂ ਦੇ ਪਾਪਾ ਗਏ ਲਾਈਨਿੰਗ ਲੈਣ ਤੇ ਅਬੂ ਨੂੰ ਪਤਾ ਨਹੀਂ ਲੱਗਿਆ, ਫਿਰ ਗੱਡੀ ਤੋਂ ਬਾਹਰ ਗਏ ਆ। ਓਏ ਪਾਪਾ ਗਏ, ਓਯੋ ਓਯੋ। ਨਾਨੂ ਨਾਨੂ, इधर देखो, इधर। सबसे प्यारा कौन है? ਪਾਪਾ, ਮੇਰੇ ਪਾਪਾ। ਨੋਨੇ ਨੋਨੇ, ਓਏ ਓਏ ਸੋਹਣਿਆ, ਓਏ ਤੂੰ ਘਰੇ ਨਾਨੀ ਕੋ ਰਹਿੰਦਾ ਯਾਰ। ਕਿੰਨੇ ਕੰਮ ਕਰੇਂਗਾ ਹੁਣ ਏਦਾਂ, ਕਿੰਨੇ ਕੰਮ ਕਰੇਂਗਾ ਦੱਸ ਮੈਨੂੰ। ਮੈਂ ਪਿੰਡ ਜਾਣਾ, ਗੇੜੀ ਮਾਰਨ ਜਾਣਾ, ਜਾਣਾ ਮੇਰੇ ਪੁੱਤ ਨੇ ਦਾਦਾ ਦਾਦੀ ਨੂੰ ਮਿਲ ਕੇ ਆਉਣਾ ਹੈ। ਸਾਡਾ ਪੁੱਤ ਸਾਡੇ ਨਾਲ ਇੱਥੇ ਹੀ ਬੰਨ੍ਹ ਗਿਆ। ਸੋ ਗਏ ਆ ਹੁਣ ਲੈਣ ਤੇ ਸੂਟ ਸਟਿਚਿੰਗ ਲਈ ਦੇ ਕੇ ਆਪਾਂ ਫਿਰ ਘਰੇ ਜਾ ਕੇ ਤੁਹਾਡੇ ਨਾਲ ਮਾਰਨੀਆਂ ਗੱਲਾਂ, ਜਿਹੜੇ ਸਵਾਲ ਸੀਗੇ ਕੁਛ ਕੁ ਲੋਕਾਂ ਦੇ, ਉਹਨਾਂ ਦੇ ਜਵਾਬ ਦੇਣੇ ਆ। ਸੋ ਬਣੇ ਰਹੋ। ਬਾਕੀ ਸਾਰੇ ਜਣੇ ਸਾਨੂੰ ਫੋਲੋ ਕਰ ਲਓ। ਫੇਸਬੁੱਕ ਤੇ ਵੀ ਸਾਡੀ ਆਈਡੀ ਹੈਗੀ ਆ, ਆਪਾਂ ਇੰਸਟਾ ਤੇ ਉਹਦਾ ਲਿੰਕ ਮੈਂਸ਼ਨ ਕੀਤਾ ਹੋਇਆ, YouTube channel ਤੇ ਵੀ ਅਸੀਂ ਕੀਤਾ ਹੋਇਆ, ਲਿੰਕ ਪਾਇਆ ਹੋਇਆ, ਇੰਸਟਾਗ੍ਰਾਮ, ਸਨੈਪਚੈਟ, ਜਿਹਦੇ ਤੇ ਕਹੋਗੇ ਉਹਦੇ ਤੋਂ ਤੁਹਾਨੂੰ ਆਪਾਂ ਅਪਡੇਟਿਡ ਮਿਲਾਂਗੇ। ਸੋ ਜਾਓ ਸਾਰੀਆਂ ਆਈਡੀਆਂ ਤੇ ਸਾਨੂੰ ਫੋਲੋ ਕਰ ਲਓ। ਥੋੜਾ ਜਿਹਾ ਅਸੀਂ ਬਿਜ਼ੀ ਹੋ ਗਏ ਸੀਗੇ ਕੁਛ ਕੁ ਗੱਲਾਂ ਨੂੰ ਵੀ ਲੈ ਕੇ ਤੇ ਕੁਛ ਕੁ ਆਪਾਂ ਕੰਮਾਂ ਕਾਰਾਂ 'ਚ ਬੇਬੀ ਕਰਕੇ, ਤੇ ਹੁਣ ਆਪਾਂ ਫ੍ਰੀ ਆ। ਬਣੇ ਰਹੋ ਤੁਸੀਂ ਬਲੌਗ ਦੇ ਨਾਲ ਤੇ ਤੁਸੀਂ ਦੇਖ ਹੀ ਰਹੇ ਹੋ ਜੋ ਰੀਅਲ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨੇ ਬਿਜ਼ੀ ਆ। ਬਿਜ਼ੀ ਵੀ ਸਾਰੇ ਬਿਜ਼ੀ ਹੁੰਦੇ ਆ ਇੰਨੇ ਕੁ, ਬਟ ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਦਾ ਯਾਰ। ਲੋਕੀ ਪਤਾ ਨਹੀਂ ਕਿੱਦਾਂ ਬਲੌਗ ਬਣਾ ਲੈਂਦੇ ਆ, ਬਾਈ ਗੋਡ ਸਲੂਟ ਹੈ ਉਹਨਾਂ ਨੂੰ ਜਿਹੜੇ ਬਲੌਗ ਬਣਾ ਲੈਂਦੇ ਆ ਬਈ। ਤੇ ਬਣੇ ਰਹੋ ਬਲੌਗ ਦੇ ਨਾਲ, ਬਾਕੀ ਮਿਲਦੇ ਆ ਤੁਹਾਨੂੰ ਜਾ ਕੇ। ਕਿਉਂ ਅਬੂ?
ਹੈ ਉਹ ਸਾਡਾ ਘੁੱਗੂ ਜਿਹਾ। ਇਹਦਾ ਵੀ ਆਪਾਂ ਕੋਈ ਕੇਕ ਨਹੀਂ ਕੱਟਿਆ, first month, second month, third month, nothing, ਕੁਛ ਨਹੀਂ ਕੱਟਿਆ ਹੈਗਾ। ਹੁਣ ਆਪਾਂ ਕਾਕੇ ਦਾ ਬਰਥਡੇ ਸੈਲੀਬ੍ਰੇਟ ਕਰਾਂਗੇ, ਫਰਸਟ ਬਰਥਡੇ। ਸੋ ਜੇ ਤੁਹਾਡਾ ਪਿਆਰ ਇਦਾਂ ਹੀ ਬਣਿਆ ਰਿਹਾ ਸਾਡੇ ਨਾਲ ਤਾਂ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਬਲੌਗ ਇਹਦਾ ਫਰਸਟ ਬਲੌਗ ਬਣਾਵਾਂਗੇ ਆਪਾਂ ਤੇ ਸਾਰਾ ਕੁਝ ਮੀਨਸ ਕਿ ਤੁਹਾਨੂੰ ਜੋ ਵੀ ਅਸੀਂ ਅਪਡੇਟ ਰਵਾਂਗੇ। ਹੁਣ ਆਪਾਂ ਇਹਦਾ ਬਰਥਡੇ ਦੀ ਪਲੈਨਿੰਗ ਕਰ ਰਹੇ ਹਾਂ। ਆਲਮੋਸਟ 8 ਮੰਥ 'ਚ ਲੱਗੀ ਹੋਈ ਆ, ਸੋ ਥੋੜਾ ਹੀ ਟਾਈਮ ਰਹਿ ਗਿਆ, 4 ਮੰਥਸ ਰਹਿ ਗਏ ਆ ਇਹਦੇ ਬਰਥਡੇ ਸੈਲੀਬ੍ਰੇਸ਼ਨ ਲਈ। ਸੋ 1 ਸਾਲ ਦਾ ਮੇਰਾ ਸੋਹਣਾ ਜਿਹਾ ਬੱਚਾ 1 ਸਾਲ ਦਾ ਹੋ ਜਾਣਾ ਆ। ਤੁਹਾਡਾ ਪਿਆਰ ਨਾਲ, ਤੁਸੀਂ ਸਾਰੇ ਜਣੇ ਬਹੁਤ ਪਿਆਰ ਕਰਦੇ ਹੋ। ਆਪਾਂ ਕਿਤੇ ਵੀ ਜਾਈਦਾ ਹੈ, ਹੁਣ ਸਾਨੂੰ ਲੋਕੀ ਘੱਟ ਪੁੱਛਦੇ ਆ, ਅਵਨੂਰ ਨੂੰ ਜ਼ਿਆਦਾ ਪੁੱਛਦੇ ਆ। ਤੋ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਥਰੂ ਹੀ ਬੱਚੇ ਨੂੰ ਇੰਨਾ ਪਿਆਰ ਮਿਲ ਰਿਹਾ ਆ ਤੇ ਬੱਚਾ ਉੱਪਰੋਂ ਹੈ ਵੀ ਇੰਨਾ ਕਿਊਟ ਹੈ ਕਿ ਇਹਨੂੰ ਆਟੋਮੈਟਿਕਲੀ ਸਾਰੇ ਪਿਆਰ ਕਰਦੇ ਆ। ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਘਰ ਤੇ ਅਵਨੂਰ ਆਪਣੀ ਸੋ ਗਈ ਹੈ।
ਰੋਟੀ ਪਾਣੀ ਖਾਈਏ, ਭੁੱਖ ਲੱਗ ਗਈ ਆ।
ਚੀਕਾਂ ਮਾਰ ਮਾਰ ਕੇ ਇਹ ਵੀ ਥੱਕ ਗਈ ਹੋਣੀ ਆ।
2 ਵੱਜ ਗਏ, 2 ਵੱਜ ਗਏ, 2 ਵੱਜ ਕੇ 3 ਮਿੰਟ ਹੋ ਗਏ,
ਤੇ ਰੋਟੀ ਪਾਣੀ ਖਾਈਏ। ਸਹੀ ਗੱਲ ਆ, 2 ਵੱਜ ਗਏ। ਦੇਖ ਲਓ ਕਦੋਂ ਨਿਕਲੇ ਸੀ ਹੈ, 2 ਵੱਜ ਕੇ। ਘਰ ਜਾ ਕੇ 5 ਮਿੰਟ ਬੈਠਣਾ, ਕੋਈ ਨਾ ਕੋਈ ਕੰਮ ਸ਼ੁਰੂ ਹੋ ਜਾਣਾ ਫੇਰ।
3-4 ਵੱਜ ਜਾਣੇ।
ਬੁਟੀਕ ਵਾਲੀਆਂ ਨੂੰ ਤਾਂ ਪਤਾ ਹੀ ਹੋਣਾ ਆ ਬੁਟੀਕ ਦਾ ਕਿੰਨਾ ਕੰਮ ਹੁੰਦਾ ਆ।
ਤੇ ਮੇਨ ਟੌਪਿਕ ਜਿਹੜਾ ਸੀਗਾ ਤੇਰਾ, ਜਿਹਦੇ ਕਰਕੇ ਤੂੰ ਬਲੌਗ ਬਣਾਇਆ ਸੀ।
ਇਹ ਚੀਜ਼ ਹਾਂ, ਜਿਹਦੇ ਕਰਕੇ ਮੈਂ ਬਲੌਗ ਬਣਾਇਆ ਸੀ। ਪੰਮੋ, ਤੁਸੀਂ ਬੜਾ ਯਾਦ ਕਰਾ ਦਿੰਦੇ ਹੋ, ਕੀ ਗੱਲ ਹੈ ਸੋਹਣਿਓ? ਆਪਾਂ ਕੁਛ ਕੁ ਗੱਲਾਂ ਦੇ ਜਵਾਬ ਦੇਣੇ ਸੀ, ਉਹ ਮੈਂ ਜਾ ਕੇ ਧੁੱਪੇ ਪਾਰਕ 'ਚ ਮੰਜਾ ਡਾਹ ਕੇ ਆਰਾਮ ਨਾਲ ਤਸੱਲੀ ਨਾਲ ਤੁਹਾਡੇ ਜਵਾਬ ਦੇਣੇ ਆ, ਕੋਈ ਗੁੱਸੇ ਨਾਲ ਨਹੀਂ। ਆਪਾਂ ਨੂੰ ਜੋ ਕਮੈਂਟ ਆਉਂਦੇ ਆ, ਐਟਲੀਸਟ ਉਹਨਾਂ ਨੂੰ, ਹੁਣ ਰੀਲਾਂ ਰੂਲਾਂ ਤਾਂ ਪਾਉਂਦੇ ਨੇ, ਉਹਨਾਂ ਨੂੰ ਕੀ ਜਵਾਬ ਮਿਲਣਾ ਆ, ਤਾਂ ਉਹਨਾਂ ਨੂੰ ਇਦਾਂ ਥੋੜਾ ਜਵਾਬ ਮਿਲ ਜਵੇ, ਅਪਡੇਟ ਦਾ ਪਤਾ ਲੱਗ।
ਅਪਡੇਟ। ਅਵਨੂਰ ਇਹ
ਇਹ ਪਾਲਾ ਵਾਲਾ, ਇਹ ਪਾਲਾ ਵਾਲਾ, ਇਹ
ਆ ਜਾ ਇੱਧਰ ਆਏ ਪਾਪਾ ਕੇ ਪਾਸ।
ਮੇਰਾ ਬੱਚਾ ਭੁੱਖੀ ਲੱਗ ਗਈ।
ਅਬੂ
ਚਲੋ ਚਲੋ ਚਲੋ, dieting time, dieting, eating time, eating time ਹੈ, sorry, eating time, dieting time ਤਾਂ ਮੰਮਾ ਦਾ ਹੁੰਦਾ ਆ।
ਚੀਜ਼ੀਆਂ ਖਾਏਗਾ। ਅੱਛਾ,
ਮੰਮਾ ਅਬੂ ਦੇ ਵਿੱਚ ਖਿਲਾਉਣ ਲੱਗੇ ਸੀ। ਹਾਏ ਨਹੀਂ,
ਚੀਜ਼ੀਆਂ ਖਾਏਗਾ, ਚੀਜ਼ੀਆਂ ਖਾਏਗਾ
ਜੇ ਹੱਥ ਚਲਾਕੀ ਜ਼ਿਆਦਾ ਚੱਲੀ ਤੇ ਮੰਮਾ ਪੀਤੀ ਪੀਤੀ।
ਅਬੂ।
Why are you doing this?
ਇਹ
No! No, baby!
ਗੰਦਾ ਕਾਕਾ।
ਅੱਜ ਦਾ ਵਲੋਗ ਤੁਸੀਂ ਸਾਰਾ ਦੇਖ ਹੀ ਚੁੱਕੇ ਹੋ ਸਾਡਾ ਤੇ ਜਿਹੜੀਆਂ ਗੱਲ, ਹਾਂ, ਰਾਤ ਪੈ ਗਈ ਆ।
ਰਾਤ ਪੈ ਗਈ, ਰਾਤ ਸ਼ਾਰਟਕਟ ਕਰਤਾ ਥੋੜਾ ਜਿਹਾ।
ਥੋੜਾ ਜਿਹਾ ਮੈਂ ਤੁਹਾਨੂੰ ਕੰਮ ਨਹੀਂ ਦੱਸਿਆ ਜਿਹੜਾ ਆਪਾਂ ਵਿੱਚ ਕਰ ਰਹੇ ਸੀ, ਉਹ ਵੀ ਘਰ ਦਾ ਹੀ ਕੰਮ ਸੀਗਾ ਤੇ ਅਵਨੂਰ ਨੇ ਨੀਨੀ ਰੱਜ ਕੇ ਪੂਰੀ ਕੀਤੀ ਆ।
ਹਾਂਜੀ, ਤੁਸੀਂ ਕਿਉਂਕਿ ਦੱਸਣਾ ਆ।
ਤੇ ਕੁਛ ਕੁ ਗੱਲਾਂ ਜਿਹੜੀਆਂ ਮੈਂ ਕਹਿੰਦੀ ਸੀ, ਅਸੀਂ ਮਤਲਬ ਤੁਹਾਨੂੰ ਰਿਪਲਾਈ ਕਰਾਂਗੇ, ਆਨਸਰ ਕਰਾਂਗੇ। ਵੈਸੇ ਤਾਂ ਕੋਈ ਬੈਡ ਕਮੈਂਟ ਜ਼ਿਆਦਾ ਕੋਈ ਕਰਦਾ ਨਹੀਂ ਆ, ਬਟ ਜਿਨ੍ਹਾਂ ਦੇ ਮੈਂ ਪੜ੍ਹੇ ਆ ਥੋੜੇ ਬਹੁਤ, ਜਿਨ੍ਹਾਂ ਨੇ ਕਹਿੰਦੇ ਆ ਨਾ, ਹੁਣ 100 ਚੋਂ 10% ਤਾਂ ਤੁਹਾਨੂੰ ਬੈਡ ਕਮੈਂਟ ਆਉਣੇ ਹੀ ਆ, ਹਨਾ?
ਪਰ ਵਧੀਆ, ਚੱਲ ਕੋਈ ਨਹੀਂ।
ਤੇ ਕੋਈ ਗੱਲ ਨਹੀਂ, ਉਹ ਵੀ ਸਾਨੂੰ ਮਤਲਬ ਹੁੰਦਾ ਹੈ ਕਿ ਚਲੋ ਆਪਾਂ ਇੰਪਰੂਵ ਕਰਾਂਗੇ ਆਪਣੇ ਆਪ ਨੂੰ, ਕਿ ਅਗਰ ਕੋਈ ਗਲਤ ਬੋਲ ਰਿਹਾ ਤਾਂ ਕਿਉਂ ਬੋਲ ਰਿਹਾ, ਆਪਾਂ ਨੂੰ ਦੱਸੀਏ ਵੀ ਮਤਲਬ ਇਹ ਗੱਲ ਨਹੀਂ ਹੈ, ਗੱਲ ਇਹ ਹੈ, ਹਨਾ? ਹੁਣ ਕਈ ਬੋਲਦੇ ਆ, ਤੁਸੀਂ ਸਟਾਰਟ ਕਰੋ ਕੰਮ। ਕੁਛ
ਕੀ ਬੋਲਦੇ ਆ ਵੀ ਤੁਸੀਂ ਇੱਥੇ ਹੀ ਰਹਿੰਦੇ ਆ, ਪਿੰਡ ਕਿਉਂ ਨਹੀਂ ਰਹਿੰਦੇ?
ਪਿੰਡ ਨਹੀਂ ਰਹਿੰਦੇ। ਫਸਟ ਕੁਐਸਚਨ ਹੈ ਸਾਰਿਆਂ ਦਾ ਕਿ ਤੁਸੀਂ ਚੰਡੀਗੜ੍ਹ ਰਹਿ ਰਹੇ ਹੋ, ਤੁਸੀਂ ਉੱਥੇ ਨਹੀਂ ਰਹਿ ਰਹੇ। ਇੱਕ ਤਾਂ ਮੈਂ ਕਮੈਂਟ ਪੜਿਆ ਸੀ ਕਿ ਅਵਨੂਰ ਨੂੰ ਤੁਸੀਂ ਉਹਦੇ ਦਾਦਾ ਦਾਦੀ ਕੋਲ ਨਹੀਂ ਲੈ ਕੇ ਰਹਿ ਰਹੇ ਹੋ, ਇੱਥੇ ਆਪਣੇ ਨਾਨਕੇ ਰਹਿ ਰਹੀ ਹੈ, ਇਹ ਉਹ ਕੁਝ ਇਦਾਂ ਦਾ ਕੁਝ ਬੋਲਿਆ ਸੀਗਾ ਉਹਨਾਂ ਨੇ।
ਵੀ ਤੁਸੀਂ ਇੱਥੇ ਹੀ ਰਹਿ ਰਹੇ ਹੋ।
ਤੇ ਮੈਂ ਉਹਨਾਂ ਨੂੰ ਦੱਸ ਦਵਾਂ ਕਿ ਅਸੀਂ ਹੁਣੇ ਹੀ ਆਪਣਾ ਨਿਊਲੀ ਘਰ ਪਾਇਆ, ਸਾਰਿਆਂ ਨੂੰ ਪਤਾ ਆ। ਸੋ ਉਹਦਾ ਕੁਛ ਕੁ ਹਜੇ ਰਹਿੰਦਾ ਆ ਉਤਾਰਨ ਵਾਲਾ, ਹਨਾ, ਸਮਝ ਲਓ ਕਰਜ਼ ਕਹਿ ਲਓ, ਕੁਛ ਵੀ ਕਹਿ ਲਓ, ਆਪਾਂ ਉਹ ਟੈਨਸ਼ਨਾਂ 'ਚ ਆ ਤੇ ਆਪਾਂ ਚਾਹੁੰਦੇ ਆਪਾਂ ਕੰਮ ਕਰ ਰਹੇ ਉੱਥੇ ਸਿਰਫ ਮੈਂ ਕੰਮ ਕਰਦੀ ਸੀ ਬੁਟੀਕ ਦਾ, ਪਰਮ ਦਾ ਕੈਬ ਦਾ ਕੰਮ ਨਹੀਂ ਸੀ ਹੁੰਦਾ, ਤੇ ਇੱਥੇ ਆਪਣਾ ਦੋਨਾਂ ਦਾ ਚੱਲ ਰਿਹਾ ਆ।
ਇੱਥੇ ਅਸੀਂ ਦੋਨੇ ਜਾਣੇ ਕੰਮ ਕਰ ਸਕਦੇ ਹਾਂ, ਪਿੰਡ ਅਸੀਂ ਇੱਕ ਬੰਦਾ ਕੰਮ ਕਰ ਸਕਦਾ। ਤੇ ਅਸੀਂ ਹਫ਼ਤੇ ਦੀ ਹਫ਼ਤੇ ਜਾਂਦੇ ਆ ਪਿੰਡ।
ਤੇ ਹਫਤੇ ਦੀ ਹਫਤੇ ਜਾਂਦੇ ਆ, ਹਫਤੇ ਤੋਂ ਕਈ ਵਾਰੀ ਦੋ ਵਾਰੀ ਵੀ ਵਿੱਚ ਗੇੜੇ ਲਾ ਆਈਦੇ ਆ। ਤੇ ਕੰਮਕਾਰ ਕਰਕੇ ਅਸੀਂ ਇੱਥੇ ਚੰਡੀਗੜ੍ਹ ਰਹਿ ਰਹੇ ਹਾਂ ਕਿਉਂਕਿ ਪਰਮ ਦਾ ਕੈਬ ਦਾ ਕੰਮ ਇੱਥੇ ਚੰਡੀਗੜ੍ਹ ਵਧੀਆ ਚੱਲਦਾ ਆ।
ਦੂਜੀ ਗੱਲ ਇਹ ਆ ਵੀ ਜਿੱਥੇ ਮਾਂ ਪਿਓ ਰਹਿਣਗੇ, ਬੱਚਾ ਉੱਥੇ ਹੀ ਰਹੇਗਾ ਨਾ ਨਾਲ।
ਹਾਂਜੀ, ਰਹੀ ਗੱਲ ਅਵਨੂਰ ਦੀ, ਤਾਂ ਅਵਨੂਰ ਨੇ ਤਾਂ ਉੱਥੇ ਹੀ ਰਹਿਣਾ ਜਿੱਥੇ ਉਹਦੇ ਮੰਮੀ ਡੈਡੀ ਰਹਿਣਗੇ, ਤੇ ਸਾਨੂੰ ਹੁਣ ਅਵਨੂਰ ਨੂੰ ਥੋੜੀ ਪਤਾ ਹੈ ਸਾਰਾ ਕੁਝ ਇਹ ਗੱਲਾਂ ਦਾ।
ਉਹ ਹਾਂ,
ਤੇ ਆਪਾਂ ਉਹ ਚੀਜ਼ਾਂ ਕਰਕੇ ਆਪਾਂ ਇੱਥੇ ਰਹਿ ਰਹੇ ਹਾਂ ਕਿ ਚਲੋ ਦੋਨੋਂ ਮਿਹਨਤ ਦੁਬਾਰਾ ਹਨਾ ਕਰਕੇ ਆਪਣਾ ਜੋ ਵੀ ਰਹਿ ਗਿਆ ਥੋੜਾ ਬਹੁਤ, ਘਰ ਪਾਉਣਾ ਕੋਈ ਸੌਖੀ ਗੱਲ ਨਹੀਂ ਹੁੰਦੀ ਹੈਗੀ, ਉਹਦਾ ਥੋੜਾ ਬਹੁਤ ਹੀ ਰਹਿ ਗਿਆ ਵੈਸੇ ਤਾਂ ਇੰਨਾ ਕੋਈ।
ਅਸੀਂ ਚਾਹੁੰਦੇ ਥੋੜੀ ਥੋੜੀ ਵੱਡੀ ਹੋਵੇ। ਜੇ ਅਸੀਂ ਹੁਣ ਕੰਮ
ਹੁਣ ਮੈਨੂੰ ਦੱਸ ਲੈਣ ਦੋ, ਹੁਣ ਮੈਂ ਮਾੜੀ ਜਿਹੀ ਫਲੋ ਚ ਆਈ ਆ, ਰੁਕ ਜਾਓ ਪੰਮੂ।
ਨਹੀਂ, ਜੇ ਹੁਣ ਅਸੀਂ ਕੋਈ ਕੰਮ ਕਰਾਂਗੇ, ਆਪਣੀ ਮਿਹਨਤ ਕਰਾਂਗੇ, ਤਾਂ ਤਾਂ ਉਹ ਵੱਡੀ ਹੋ ਕੇ ਥੋੜੀ ਵਧੀਆ ਜ਼ਿੰਦਗੀ ਜੀਏਗੀ, ਉਹਦੀ ਪੜ੍ਹਾਈ ਦਾ ਕਿੰਨਾ ਖਰਚਾ ਅੱਗੇ ਹੋਣਾ ਆ।
ਹੂੰ
ਇਸ ਲਈ ਸੋਚਦੇ ਹਾਂ ਵੀ ਦੋਨੇ ਜਣੇ ਮਿਹਨਤ ਕਰਦੇ ਹਾਂ, ਵੀ ਪਿੰਡ ਰਹਿ ਕੇ ਇੰਨਾ ਨਹੀਂ ਹੋ ਰਿਹਾ ਹਨਾ, ਵੀ ਚੱਲ ਵਧੀਆ ਚੱਲਦਾ ਸੀ, ਇੱਦਾਂ ਮਾੜਾ ਵੀ ਨਹੀਂ ਚੱਲਦਾ ਸੀ, ਪਰ ਉਹ ਜਿੰਨਾ ਆਈ ਚਲਾਈ ਸੀਗੀ ਉਹ ਨਾਲ ਦੀ ਨਾਲ ਲੱਗ ਜਾਂਦੀ ਸੀ ਹਨਾ।
ਹੂੰ ਹੂੰ
ਹੁਣ ਇੱਥੇ ਇੱਕ ਵੀ ਇੱਕ ਦਾ ਖਰਚੇ ਨਿਕਲ ਜਾਂਦੇ, ਦੂਜੇ ਬੰਦੇ ਦੇ ਸੇਵ ਕਰ ਸਕੀਏ ਅਸੀਂ ਇੰਨਾ ਕੁ, ਤਾਂ ਆ ਕੇ ਥੋੜ੍ਹੀ ਜਿਹੀ ਆਪਣੀ ਮਿਹਨਤ ਕਰ ਰਹੇ ਹਾਂ ਵੀ 2 ਸਾਲ ਹੋਰ ਕਮਾ ਲਈਏ, ਉਸ ਤੋਂ ਬਾਅਦ।
ਹੂੰ ਹਾਂ, ਨਹੀਂ ਤੇ ਲੋਕੀ ਦੇਖੋ ਬਾਹਰ ਜਾਂਦੇ ਆ ਕਿ ਕੋਈ ਯੂਕੇ ਜਾ ਰਿਹਾ, ਕੋਈ ਨਿਊਜ਼ੀਲੈਂਡ ਜਾ ਰਿਹਾ, ਕੋਈ ਦੁਬਈ ਜਾ ਰਿਹਾ, ਕੋਈ ਕਿਤੇ ਜਾ ਰਿਹਾ ਹਨਾ।
ਹਾਂ, ਉਹ ਵੀ ਤਾਂ ਦੂਰ ਹੀ ਰਹਿੰਦੇ ਯਾਰ ਆਪਾਂ ਆਪਣੇ ਘਰਾਂ ਤੋਂ।
ਚਲੋ ਕਿ ਆਪਾਂ ਐਡੀ ਦੂਰ ਤਾਂ ਨਹੀਂ ਜਾਣਾ ਚਾਹੁੰਦੇ ਆਪਣੀ ਫੈਮਲੀਆਂ ਨੂੰ ਦੋਨਾਂ ਨੂੰ ਛੱਡ ਕੇ। ਆਪਾਂ ਨੂੰ ਇਹ ਕਿ ਚਲੋ ਕੁਛ ਵੀ ਹੈ ਥੋੜਾ ਖਾ ਲਈਏ, ਬਟ ਇੱਥੇ ਹੀ ਰਹਿ ਕੇ ਆਪਣੇ ਮਾਪਿਓ ਦੇ ਕੋਲੇ ਬੈਠੀਏ ਹਨਾ, ਉੱਥੇ ਹੀ ਰਹੀਏ। ਆਪਾਂ ਇੱਥੇ ਹਰੇਕ ਜਗ੍ਹਾ ਜਾ ਸਕਦੇ ਹਾਂ ਐਟ the time, ਉੱਥੇ ਆਪਾਂ ਇੰਨੀ ਜਲਦੀ ਵਾਪਸ ਨਹੀਂ ਆ ਸਕਦੇ। ਹਾਂਜੀ ਹਾਂਜੀ ਨਾਨੂ।
ਹਾਂਜੀ, ਤੁਸੀਂ ਬੋਲੋ, ਚੱਲ ਬੋਲ ਲੈ, ਤੂੰ ਬੋਲ ਲੈ, ਤੂੰ ਤੂੰ ਬੋਲ ਲੈ।
ਸੋ ਨਹੀਂ, ਇਹਨੇ ਨਹੀਂ ਬੋਲਣਾ।
ਹੈਲੋ ਤਾਦੇ, ਹੈਲੋ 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 ਤਾਦੇ, ਹੈਲੋ ਤਾਦੇ, ਪਾਪਾ ਪਾਪਾ ਕਿੱਥੇ, ਪਾਪਾ ਕਿੱਥੇ ਪੁੱਤ,
ਹਾਏ, ਉਹਨੂੰ ਤੀਥ ਦੀ ਇੱਕ ਚੀਚੀ ਜੀ ਆਉਂਦੀ ਆ ਪੰਮੂ। ਓਏ ਕਿੱਦਾਂ ਦੇਖਦਾ ਆ ਮੇਰਾ ਗੋਲੂ ਜਿਹਾ। ਸੇ ਹੈਲੋ ਬੋਲੋ, ਡੋਂਟ।
ਪਾਪਾ ਕਿੱਥੇ ਆ ਪਾਪਾ? ਏ ਮੇਰਾ ਸੋਹਣਾ ਕਾਕਾ।
ਸੋ ਇਹੀ ਬਸ ਗੱਲਾਂ ਸੀਗੀਆਂ ਜਿਹੜੀਆਂ ਕਿ ਤੁਹਾਡੇ ਨਾਲ ਕਰਨੀਆਂ ਸੀਗੀਆਂ, ਤੇ ਇੰਨਾ ਬੁਰਾ ਨਾ ਸੋਚਿਆ ਕਰੋ ਕਿ ਇਹ ਉੱਥੇ ਜਾ ਕੇ ਰਹਿਣ ਲੱਗ ਗਏ ਫਲਾਣਾ।
ਚੱਲ ਕੋਈ ਨਹੀਂ, ਉਹ ਵੀ ਆਪ।
ਅਸੀਂ ਪਹਿਲਾਂ ਵੀ ਇੱਥੇ 4 ਸਾਲ ਕੱਢੇ ਆ ਕੁਝ ਬਣਨ ਲਈ, ਤੇ ਬਣ ਕੇ ਅਸੀਂ ਪਿੰਡ ਦਿਖਾਇਆ ਵੀ ਆ, ਸਾਰਿਆਂ ਨੂੰ ਦਿਖਾਇਆ ਆ।
ਹਾਂ, ਚਲੋ ਵੀ ਵਧੀਆ ਕਰੋ, ਤੁਸੀਂ ਕਮੈਂਟ ਕਰੋ, ਕਰਿਆ ਕਰੋ, ਵਧੀਆ ਗੱਲ ਆ, ਕੋਈ ਚੱਕਰ ਨਹੀਂ ਯਾਰ।
ਸੋ ਹੁਣ ਵੀ ਅਸੀਂ ਚਾਹੁੰਦੇ ਆ ਉੱਥੇ ਤੱਕ ਹੀ ਜ਼ਿੰਦਗੀ ਡਿਪੈਂਡ ਨਹੀਂ ਹੋ ਜਾਂਦੀ, ਘਰ ਪਾ ਲਿਆ ਰਹਿ ਲਏ ਬਸ, ਨਹੀਂ, ਇਹ ਇਨਫ ਨਹੀਂ ਹੁੰਦਾ ਹੈਗਾ, ਬਹੁਤ ਖਰਚੇ ਹੁੰਦੇ ਆ। ਬੇਬੀ ਤੋਂ ਬਾਅਦ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿੰਨੇ ਖਰਚੇ ਹੁੰਦੇ ਆ। ਸੋ ਫਿਊਚਰ ਹਜੇ ਇੱਥੇ ਨਹੀਂ ਆਪਣਾ ਹੋ ਗਿਆ ਕਿ ਕੰਪਲੀਟ ਹੋ ਗਿਆ ਵੀ, ਹਜੇ ਬਹੁਤ ਕੁਝ ਕਰਨਾ ਆ। ਤੁਸੀਂ ਦੇਖਦੇ ਹੀ ਹੋਗੇ 2 ਸਾਲ ਤੋਂ ਮੈਂ ਬੁਟੀਕ ਖੋਲਿਆ, ਮੈਂ ਘਰੇ ਬਹਿ ਕੇ ਹੀ ਚਲਾ ਰਹੀ ਆ।
ਹੂੰ ਹੂੰ ਕੋਈ ਨੀ, ਰੱਬ ਕਿਰਪਾ ਕਰੇਗਾ, ਵਧੀਆ ਵਧੀਆ ਖੋਲਾਂਗੇ ਕਿਤੇ।
ਮੇਰਾ ਵੀ ਦਿਲ ਕਰਦਾ ਮੇਰੀ ਵੀ ਸ਼ੋਪ ਹੋਵੇ, ਮੇਰਾ ਵੀ ਸ਼ੋਰੂਮ ਹੋਵੇ, ਮੈਂ ਵੀ ਬਹਿ ਕੇ ਉੱਥੇ ਚਲਾਵਾਂ ਆਪਣਾ ਪਿੱਛੇ ਬਹੁਤ ਵਧੀਆ ਦਿਖਾਵਾਂ।
ਪਰ ਖੋਲ ਆਪਾਂ ਇਸ ਸਾਲ ਦੇ ਵਿੱਚ ਵਿੱਚ ਹੀ ਲੈਣਾ।
ਹਾਂ, ਬਸ ਕੁਛ ਸੋਚ ਕੇ ਚੱਲੋ, ਜਿੱਦਾਂ ਆਪਾਂ ਸੋਚਿਆ ਸੀ ਪਹਿਲਾਂ ਹਨਾ, 5-6 ਸਾਲ ਚਲੋ ਸਾਡੇ ਉਹ ਚੀਜ਼ ਨੂੰ ਲੱਗ ਗਏ।
ਹਾਂ,
ਹੁਣ ਅਸੀਂ 2026 ਦੇ ਸੋਚ ਕੇ ਚੱਲ ਰਹੇ ਹਾਂ ਕਿ ਅਸੀਂ ਇਨ ਫਿਊਚਰ ਆਪਣੀ ਸ਼ੋਪ ਵਗੈਰਾ ਕੁਝ ਖੋਲਾਂਗੇ, ਜੇ ਪਰਮਾਤਮਾ ਨੇ ਖੁਲਵਾਈ ਹਨਾ।
ਵੀ 2026 'ਚ ਕਰਨਾ ਕਰਨਾ।
ਤੇ ਬਾਕੀ ਸਾਰੇ ਜਣੇ ਇਦਾਂ ਹੀ ਪਿਆਰ ਕਰਦੇ ਰਿਹਾ ਕਰੋ, ਪਿਆਰ ਬਹੁਤ ਜਣੇ ਕਰਦੇ ਆ।
ਹੁਣ ਤੁਸੀਂ
ਜਿਹੜੇ ਕੋਈ ਬੈਡ ਕਮੈਂਟ ਕਰਦੇ ਉਹਨਾਂ ਨੂੰ ਵੀ ਬਹੁਤ ਸਾਰਾ ਪਿਆਰ ਹੈ, ਕਿਉਂਕਿ ਸ਼ਾਇਦ ਉਹਨਾਂ ਨੂੰ ਕੁਝ ਕਮੀ ਦਿਖ ਰਹੀ ਹੈ ਤੇ ਤਾਂ ਕਰਕੇ ਅਸੀਂ ਵੀ ਉਹਨੂੰ ਚੀਜ਼ ਨੂੰ ਆਪਣਾ ਵਧੀਆ ਸਾਡੇ ਲਈ ਉਹ ਮਤਲਬ ਆਪਾਂ ਉਹਨੂੰ ਸਮਝਾਂਗੇ।
ਪੂਰੀ ਕਰਾਂਗੇ। ਹੁਣ ਤੁਸੀਂ ਸਾਡੀ ਲਾਈਫ ਤਾਂ ਦੇਖ ਹੀ ਲਈ ਵੀ ਸਾਡਾ ਕੀ ਚੱਲਦਾ ਡੇਲੀ ਦਾ ਹਨਾ। ਤੇ ਹੁਣ ਤੁਹਾਨੂੰ ਦਿਖਾ ਲਾਂਗੇ ਵੀ ਇਹਨੇ ਕੰਮ ਕਿੱਥੇ ਚਲਾਇਆ, ਕਿੱਦਾਂ ਅਸੀਂ ਕੰਮ ਕਰਦੇ ਆ, ਕਿੱਦਾਂ ਅਸੀਂ ਐਡਜਸਟਮੈਂਟ ਕਰਦੇ ਦੋਵੇਂ ਜਣੇ ਕੰਮ ਦੀ। ਤੇ ਹੁਣ ਤੁਹਾਨੂੰ ਅਗਲਾ ਬਲੌਗ ਮਿਲੇਗਾ ਅੱਜ ਤੋਂ 4 ਦਿਨ ਬਾਅਦ। ਤੇ ਬਣੇ ਰਹੋ ਬਲੌਗ ਦੇ ਨਾਲ।
ਹਾਂ, ਮੈਂ ਤੁਹਾਨੂੰ ਕੰਮ ਵੀ ਦਿਖਾਵਾਂਗੀ ਕਿ ਮੈਂ ਕਿੰਨਾ ਮਤਲਬ ਕਿੱਦਾਂ ਕਿੱਦਾਂ ਕਰ ਰਹੀ ਹਾਂ।
ਕਿੰਨੇ ਕੁ ਕਿੰਨੇ ਕੁ ਏਰੀਏ 'ਚ ਕੰਮ ਕਰਦੇ ਆ।
ਸਾਰੇ ਮੈਨੂੰ ਜਿਹੜੇ ਵਿਜ਼ਿਟ ਲਈ ਬੋਲਦੇ ਆ ਨਾ, ਉਹ ਸਪੈਸ਼ਲੀ ਦੇਖ ਲੈਣਗੇ।
ਹਾਂ
ਕਈਆਂ ਨੂੰ ਜਦੋਂ ਮੈਂ ਵਿਜ਼ਿਟ ਲਈ ਮਨਾ ਕਰਦੀ ਹਾਂ, ਅਗਲਿਆਂ ਨੂੰ ਲੱਗਦਾ ਸ਼ਾਇਦ ਫੇਕ ਕੰਮ ਹੈ, ਤਾਂ ਕਰਕੇ ਇਹਨੇ ਸਾਨੂੰ ਬੁਲਾਇਆ ਨਹੀਂ, ਇਹਨੂੰ ਆਉਣ ਨਹੀਂ ਦਿੱਤਾ ਸਾਨੂੰ, ਇਹ ਉਹ।
ਹਾਂ।
ਮੈਂ ਸਮਝ ਸਕਦੀ ਹਾਂ ਯਾਰ, ਮੈਂ ਤੁਹਾਡੀ ਜਗ੍ਹਾ ਮੈਂ ਹਾਂ, ਮੈਂ ਵੀ ਇਹੀ ਸਭ ਕੁਝ ਸੋਚਾਂਗੀ, ਬਟ ਮੈਨੂੰ ਇਹ ਚੀਜ਼ ਦਾ ਬੁਰਾ ਨਹੀਂ ਲੱਗਦਾ ਹੈਗਾ।
ਬਾਕੀ ਰਹੀ ਗੱਲ
ਕੋਈ ਗੱਲ ਨਹੀਂ, ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਮੈਂ ਕਿੱਦਾਂ ਕੰਮ ਚਲਾ ਰਹੀ ਹਾਂ। ਸੋ
ਰਹੀ ਗੱਲ ਇਹ ਆ ਵੀ ਤੁਹਾਡੇ ਪਿਆਰ ਦੀ, ਜਿੱਦਾਂ ਹੁਣ ਅਸੀਂ ਵੀਡੀਓ ਵੀ ਨਹੀਂ ਪਾਉਂਦੇ ਹੈਗੇ, ਥੋੜਾ ਹਟ ਗਏ ਸੀ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ, ਤੇ ਹੁਣ ਅਸੀਂ ਦੁਬਾਰਾ ਤੋਂ ਸਟਾਰਟ ਕਰਾਂਗੇ ਵੀਡੀਓ ਪਾਉਣੀਆਂ।
ਹਮ ਹਮ
ਤੇ ਤੁਸੀਂ ਫੇਰ ਵੀ ਇੰਨਾ ਪਿਆਰ ਕਰ ਰਹੇ ਹੋ ਕਿ ਫੋਲੋਵਰ ਸਾਡੇ ਘਟਣ ਦੀ ਬਜਾਏ ਵੱਧ ਰਹੇ ਆ YouTube ਦੇ ਉੱਤੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਨਾਲ ਜੁੜ ਰਹੇ ਆ। ਹਾਂਜੀ ਪੁੱਤ।
ਹਾਂ, ਇੱਕ ਗੱਲ ਮੈਂ ਹੋਰ ਕਹਿਣੀ ਸੀ, ਮੈਂ ਮੋਟੀ ਹੋ ਗਈ ਆ, ਮੈਨੂੰ ਕੋਈ ਪਛਾਣਦਾ ਨਹੀਂ ਹੈਗਾ।
ਹਾਂ, ਹੁਣ ਇਹ
ਸੋ ਮੈਂ ਇਹ ਮਹੀਨੇ ਕੁ ਦਾ ਆਪਾਂ ਤਿਆਗ ਲੈਣਾ ਆ ਕਿ ਆਪਾਂ ਡਾਈਟਿੰਗ ਰੱਜ ਕੇ ਕਰਨੀ ਆ, ਤੇ ਜੇ ਮੈਨੂੰ ਫਰਕ ਪਿਆ ਤਾਂ ਮੈਂ ਡਾਈਟਿੰਗ ਕਰਾਂਗੀ, ਜੇ ਅਬੂ ਮੈਨੂੰ ਫਰਕ ਨਹੀਂ ਪਿਆ ਮੰਮਾ ਨੂੰ, ਫੇਰ ਮੰਮਾ ਕੁਛ ਨਹੀਂ ਕਰੂਗੀ, ਠੀਕ ਹੈ?
ਡਾਈਟਿੰਗ ਤੇ ਆ, ਪਰ ਡਾਈਟਿੰਗ ਡੂਈਟਿੰਗ ਕੁਛ ਨਹੀਂ ਆ, ਇਹ ਡਾਈਟਿੰਗ ਆ। ਜੇ ਅਬੂ ਮੰਮਾ ਨੂੰ ਉਦਾਂ ਫਰਕ ਪੈ ਗਿਆ ਤਾਂ ਆਪਾਂ ਕੀ ਕਰਾਂਗੇ, ਕੀ ਕਰਾਂਗੇ?
ਤੇ ਸਾਰਾ ਦਿਨ ਸਾਡਾ ਇਹਦੇ ਨਾਲ ਹੀ ਲੰਘ ਜਾਂਦਾ ਆ। ਤੇ ਇੰਨਾ ਮਾੜਾ ਨਾ ਸੋਚਿਆ ਕਰੋ, ਮਾੜਾ ਨਾ ਬੋਲਿਆ ਕਰੋ।
ਓਏ ਓਏ।
ਸਾਨੂੰ ਆਪਣੀ ਉਹ ਫੈਮਿਲੀ ਵੀ ਚੰਗੀ ਤਰ੍ਹਾਂ ਯਾਦ ਆ ਤੇ ਮੈਨੂੰ ਮੇਰੀ ਇਹ ਫੈਮਿਲੀ ਵੀ ਬਹੁਤ ਚੰਗੀ ਤਰ੍ਹਾਂ ਯਾਦ ਆ। ਕੁਝ ਕੁ ਗੱਲਾਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਆਪਾਂ ਸ਼ੇਅਰ ਵੀ ਨਹੀਂ ਕਰ ਸਕਦੇ ਕਿ ਆਪਾਂ ਕਿਉਂ ਇੱਥੇ ਰਹਿ ਰਹੇ ਹਾਂ, ਕਿਉਂ।
ਹਾਂ
ਹੁਣ ਮੈਂ ਕੀ ਦੱਸਾਂ ਯਾਰ, ਰੀਸੈਂਟਲੀ ਮਤਲਬ ਮੇਰੇ ਇੱਧਰ ਵਾਲੇ ਪਾਪਾ ਨੂੰ ਸਾਇਲੈਂਟ ਅਟੈਕ ਵੀ ਆਇਆ ਤੇ ਆਪਾਂ ਉਸ 'ਚ ਵੀ ਬਹੁਤ ਜ਼ਿਆਦਾ ਡਿਪਰੈਸਡ ਹੋ ਗਏ ਸੀਗੇ।
ਹਾਂ। ਜ਼ਰੂਰੀ ਨਹੀਂ ਕਿ ਜੋ ਸੋਸ਼ਲ ਮੀਡੀਆ ਤੇ ਚੀਜ਼ ਪਾਉਣੀ ਹੈ ਉਹੀ ਸਾਡੀ ਜ਼ਿੰਦਗੀ ਹੈ ਨਾ।
ਬਿਲਕੁਲ ਉਹੀ ਜ਼ਿੰਦਗੀ।
ਜ਼ਿੰਦਗੀ ਬਹੁਤ ਦੂਈ ਹੁੰਦੀ ਆ। ਨਾਲ ਨੈਕਸਟ ਬਲੌਗ ਜਲਦੀ ਮਿਲੇਗਾ ਤੁਹਾਨੂੰ ਅੱਜ ਤੋਂ 4 ਦਿਨ ਬਾਅਦ, ਪੂਰੇ 4 ਦਿਨ ਬਾਅਦ।
ਹਾਂਜੀ ਹਾਂਜੀ ਹਾਂਜੀ। ਤੇ ਇਦਾਂ ਹੀ ਆਪਣੇ ਸਿੰਮੀ ਪਰਮ ਐਂਡ ਅਵਨੂਰ ਜਿਹੜੀ ਕਿ ਐਡ ਔਨ ਹੋ ਗਈ ਹੈ, ਇਦਾਂ ਹੀ ਪਿਆਰ ਕਰਦੇ ਰਹੋ।
ਸਾਡਾ ਤੀਜਾ ਪਿਆਰਾ ਜਿਹਾ ਮੈਂਬਰ।
ਸੋ ਜਲਦੀ ਤੁਹਾਨੂੰ ਮਿਲਾਂਗੇ and thank you so much. ਸਾਰੇ ਜਣੇ ਕਹਿ ਰਹੇ ਸੀਗੇ ਕਿ ਮੰਮੀ ਵਰਗੀ ਲੱਗਦੀ ਆ। ਹਾਂ, ਮੰਮੀ ਵਰਗੀ ਜ਼ਰੂਰ ਹੈਗੀ ਆ, ਪਰ ਇਹਦੀਆਂ ਆਦਤਾਂ, ਇਹਦੀਆਂ ਸਭ ਕੁਝ, ਇਹਦਾ ਇਦਾਂ ਚੁੱਪਚਾਪ ਰਹਿਣਾ, ਇਦਾਂ ਸ਼ਰਾਰਤਾਂ ਜ਼ਿਆਦਾ ਨਾ ਕਰਨਾ, ਔਰ ਆਈਜ਼ ਇਹਦੀ ਸਭ ਕੁਝ ਐਵਰੀਥਿੰਗ ਇਹਦੇ ਪਾਪਾ ਤੇ ਗਿਆ ਆ।
ਚਲੋ ਬਾਏ ਅਬੂ, ਬਾਏ ਕਰ ਦੋ ਸਾਰਿਆਂ ਨੂੰ।
ਮਤਲਬ ਇਹ ਸ਼ਰੀਫ ਆ। ਸੇ ਬਾਏ, ਸੇ ਬਾਏ।
ਤੇ ਬਾਏ ਬਾਏ, ਤੇ ਜਲਦੀ ਮਿਲਦੇ ਆ, ਬਾਏ।
ਬੋਲੋ ਬਾਏ ਤਾਂ ਮੈਨੂੰ ਕੋਈ ਨਹੀਂ ਆਈ। ਚਲੋ ਹੈਲੋ ਕਰਕੇ ਦਿਖਾ ਦਿਓ ਸਾਰਿਆਂ ਨੂੰ।
ਚਲ ਹੈਲੋ ਕਰਕੇ ਦਿਖਾ ਦੇ, ਹੈਲੋ ਕਰਕੇ ਦਿਖਾ।
ਹੈਲੋ, ਹੈਲੋ ਵੂ, ਹੈਲੋ। ਈਸ਼ੇ ਨੀਸ਼ੇ ਨੀ, ਈਸ਼ੇ ਨੀਸ਼ੇ।
ਓਏ।
ਇਹ ਤਾਂ ਦਾਦੇ ਤੇ ਚਲ ਗਏ ਗੱਬੂ। ਹਾਂ, ਇਹਦੇ ਨਾਲ ਕਰ। ਹੈਲੋ। ਦੋਨੋਂ ਗਾਲਾਂ ਪੜਦੀ ਹੈ।
ਚਲੋ ਬਾਏ ਬਾਏ।
ਚਲੋ ਬਾਏ ਬਾਏ ਬੋਲੋ।
Bye ਬਾਏ।
bad ਕਮੈਂਟ ਨਹੀਂ ਕਰਨੇ ਸਾਡੇ। ਹਮੇਸ਼ਾ ਫੈਮਿਲੀ ਵਾਲੇ ਹੀ ਵਲੌਗਸ ਹੁੰਦੇ ਆ, ਰੀਲਾਂ ਵੀ ਸਾਡੀਆਂ ਫੈਮਿਲੀਜ਼ ਵਾਲੀਆਂ ਹੀ ਹੁੰਦੀਆਂ ਆ।
ਜੋ ਚੀਜ਼ ਤੁਹਾਨੂੰ ਨਹੀਂ ਚੰਗੀ ਲੱਗਦੀ, ਉਹ ਕਮੈਂਟ 'ਚ ਬੋਲ ਦਿਓ। ਹਾਂ ਠੀਕ ਆ, ਅਸੀਂ ਥੋੜਾ ਆਪਣੇ ਆਪ 'ਚ ਚੇਂਜ ਕਰਾਂਗੇ।
ਨਹੀਂ ਚੰਗਾ ਲੱਗਦਾ ਕੁਛ ਸਾਨੂੰ ਦੱਸ ਦਿਆ ਕਰੋ। ਕੋਈ ਗੱਲ ਨਹੀਂ, ਸਿਰ ਮੱਥੇ ਤੁਹਾਡਾ ਜੋ ਵੀ ਹੁਕਮ ਆ। ਤੇ ਬਾਕੀ ਇਦਾਂ ਹੀ ਪਿਆਰ ਕਰਦੇ ਰਹੋ ਤੇ ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ ਆ ਤਾਂ ਇੱਥੇ ਤੱਕ ਆਏ ਆ ਆਪਾਂ ਸਾਰੇ। ਤੁਸੀਂ YouTube ਤੇ, Snapchat ਤੇ, Facebook ਤੇ, ਆਪਣੇ Instagram ਤੇ ਸਾਡੇ ਇਦਾਂ ਹੀ ਸਾਡੇ ਨਾਲ ਸਾਡੀ ਇੱਕ ਫੈਮਿਲੀ ਬਣੀ ਰਹੋ।
ਠੀਕ ਹੈ, ਚਲ ਠੀਕ ਹੈ ਯਾਰ, ਬਾਏ ਜੀ, ਓਕੇ, ਬਾਏ ਬਾਏ ਬਾਏ, ਟਾਟਾ, ਚਲ ਬਾਏ।
ਬੋਲੋ, ਕਿੰਨੇ ਸਾਰੇ ਪ੍ਰੋਗਰਾਮ ਆ ਰਹੇ ਆ, ਤੁਹਾਨੂੰ ਸਾਰੇ ਦਿਖਾਣੇ ਆ।
ਨਹੀਂ ਨਹੀਂ, ਪਹਿਲਾਂ ਹੀ ਦੱਸੀਦਾ ਹੁੰਦਾ।
ਨਹੀਂ ਨਹੀਂ ਨਹੀਂ, ਦੱਸਣਾ ਦੱਸਣਾ ਕਿਉਂ ਨਹੀਂ ਤੇ ਅਬੂ ਦਾ ਬਰਥਡੇ ਸੈਲੀਬ੍ਰੇਸ਼ਨ ਦਾ ਵੀ ਦੱਸਣਾ ਹੈ ਤੇ ਇੱਕ ਮੈਰਿਜ ਵੀ ਆ ਗਈ ਆ। ਸੋ ਸਾਰੇ ਵਲੌਗਸ ਤੇ ਤੁਸੀਂ ਬਣੇ ਰਹੋ, ਬਹੁਤ ਜਲਦੀ ਤੁਹਾਨੂੰ ਮਿਲਦੇ ਆ। ਤੇ ਭੁੱਲ ਚੁੱਕ ਮਾਫ ਕਰਿਓ, ਜਿਹੜਾ ਇੰਨਾ ਟਾਈਮ ਤੁਹਾਨੂੰ ਨਹੀਂ ਕੁਝ ਦਿਖਾਇਆ ਤਾਂ ਉਹਦੇ ਲਈ ਵੀ ਮਾਫ ਕਰਿਓ। ਬਹੁਤ ਜ਼ਿਆਦਾ ਇਦਾਂ ਅਪਸੈਟ ਵੀ ਹੁੰਦੇ ਸੀ ਕਿ ਇਹਨਾਂ ਨੇ ਕੋਈ ਵੀਡੀਓ ਨਹੀਂ ਪਾਈ।
ਜੋ ਦੋ ਤਿੰਨ ਚੀਜ਼ਾਂ ਇਦਾਂ ਦੀਆਂ ਵੀ ਤੁਹਾਨੂੰ ਜੋ ਬਲੌਗ 'ਚ ਹੀ ਦਿਖਾ ਲਈਆਂ ਜਾਣਗੀਆਂ, ਹਲੇ ਦੱਸਣੀਆਂ ਨਹੀਂ ਆਪਾਂ। ਕੋਈ ਚੀਜ਼ ਨਵੀਂ ਆਉਣ ਵਾਲੀ ਆ ਪਰ ਦੱਸਣੀ ਨਹੀਂ ਆ।
<laughs>
ਠੀਕ ਹੈ, ਓਕੇ ਬਾਏ।
ਠੀਕ ਹੈ।